ਮੰਮੀ, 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 ਸਾਰੇ ਜਵਾਕ ਨਾਨਕੀ ਵਗ ਗਏ, ਆਪਾਂ ਕਦੋਂ ਚੱਲਾਂਗੇ?
ਆਪਾਂ ਤਾਂ ਕੱਲ ਹੀ ਵਗ ਜਾਂਦੇ, ਉਹ ਤੇਰੀ ਦਾਦੀ ਨੇ ਨਹੀਂ ਜਾਣ ਦਿੱਤਾ। ਤੇਰੀ ਦਾਦੀ ਕਹਿੰਦੀ ਮੈਨੂੰ ਤਾਂ ਤਾਪ ਚੜ ਗਿਆ, ਕੰਬਲ ਲੈ ਕੇ ਪੈ ਗਈ। ਐ ਕਰ, ਆਦੀ ਦਾਦੀ ਕੋਲੇ ਜਾ ਕੇ ਰੋ, ਉਹਦੇ ਕੋਲੇ ਮਾੜੇ ਮੋਟੇ ਢੰਗ ਕਰ, ਉਹਦੇ ਕੋਲੇ ਜਾ ਰੋਂਦੀ, ਮੇਰੇ ਕੋਲੇ ਨਾ ਰੋ। ਮੈਂ ਤੈਨੂੰ ਦੱਸਾਂ ਵੀ ਅਸੀਂ ਜਾਣਾ ਨਾਨਕੀ। ਕਹਿ ਉਹਨੂੰ ਇਹ ਕੁੜੀ ਦੇ ਆਖੇ ਲੱਗ ਹੀ ਜਾਵੇ, ਮਾੜੀ ਮੋਟੀ ਮੰਨ ਹੀ ਲਵੇ। ਹੁਣ ਤਾਂ ਚੰਗੀ ਭਲੀ ਫਿਰਦੀ ਆ, ਹੁਣ ਤਾਂ ਕੋਈ ਪਾਲਾ ਨਹੀਂ ਚੜਿਆ, ਕੋਈ ਤਾਪ ਨਹੀਂ ਚੜਿਆ, ਉਹ ਬੈਠੀ ਆ ਤੇ ਵਿਹੜੇ 'ਚ।
ਬੇਬੇ, ਬੇਬੇ,
ਪਾਲਾ ਚੜੀ ਜਾਂਦਾ, ਪਤਾ ਨੀ ਮਾਵਾਂ ਧੀਆਂ ਕੀ ਕਹੀ ਜਾਂਦੀਆਂ।
ਬੇਬੇ, ਬੇਬੇ, ਮੈਂ ਤਾਂ ਨਾਨਕੀ ਜਾਣਾ, ਫਿਰ ਮੇਰੀਆਂ ਛੁੱਟੀਆਂ ਪੂਰੀਆਂ ਹੋ ਜਾਣਗੀਆਂ।
ਬਹਿ ਜਾ ਪੁੱਤ, ਬਹਿ ਜਾ ਇੱਥੇ। ਕੀ ਗੱਲ ਕਹਿਣੀ ਆ, ਮੈਨੂੰ ਸੁਣਿਆ ਨੀ, ਦੁਬਾਰੇ ਦੱਸ।
ਮੈਂ ਤਾਂ ਨਾਨਕੀ ਜਾਣਾ ਬੇਬੇ, ਫਿਰ ਮੇਰੀਆਂ ਛੁੱਟੀਆਂ ਪੂਰੀਆਂ ਹੋ ਜਾਣਗੀਆਂ।
ਨਾਨਕੀ ਕੀ ਕਰਨਾ ਪੁੱਤ, ਠੰਡ ਵਾਲੀ ਆ, ਬਿਮਾਰ ਹੋ ਜਾਓਗੇ। ਇੱਥੇ ਵਧੀਆ ਆਪਾਂ ਨਾਨਕਿਆਂ ਦੇ ਘਰੇ ਦੁੱਧ ਨੀਗਾ, ਦੁੱਧ ਮੁੱਲ ਦਾ ਗਾ, ਆਪਣੇ ਦੁੱਧ ਘਰ ਦਾ ਹੈਗਾ।
ਕੋਈ ਨਾ, ਮੇਰੀ ਨਾਨੀ ਬਥੇਰਾ ਕੁਛ ਦਊਗੀ।
ਹਾਂ, ਦੇਊਗੀ ਤੇਰੇ ਨਾਨੀ, ਮੈਂ ਤੈਨੂੰ ਇੱਥੋਂ ਚੀਜ਼ੀ ਦਵਾ ਦਿਆ ਕਰੂੰ ਪੁੱਤ, ਤੈਂ ਕੀ ਕਰਨਾ ਉੱਥੇ, ਬਿਮਾਰ ਹੋ ਜਾਏਂਗੀ।
ਨਾ, ਮੈਂ ਨੀ ਚੀਜ਼ੀ ਲੈਣੀ, ਮੈਂ ਤਾਂ ਨਾਨਕੀ ਜਾਣਾ।
ਨਾਨਕੀ ਤੂੰ ਤਾਂ ਹਿੰਡ ਫੜ ਲਈ ਪੁੱਤ, ਉਧਰੋਂ ਤੇਰੀ ਮਾਂ ਕਹਿੰਦੀ, ਉਧਰੋਂ ਤੂੰ ਕਹਿ ਦਿੰਦਾ ਗਾ, ਨਾਨਕੀ ਬਾਹਰ ਨਹੀਂ ਜਾਂਦੇ ਹੁੰਦੇ ਪੁੱਤ।
ਕੋਈ ਨਾ, ਕੁਛ ਨੀ ਹੁੰਦਾ, ਫਿਰ ਤਾਂ ਸਾਡੇ ਛੁੱਟੀਆਂ ਪੂਰੀਆਂ ਹੋ ਜਾਣਗੀਆਂ, ਸਕੂਲ ਲੱਗਣ ਲੱਗ ਜੂਗਾ।
ਕੋਈ ਨਾ, ਫੇਰ ਛੁੱਟੀਆਂ ਪੂਰੀਆਂ ਨੇ ਸਾਡੇ 12 ਐਤਵਾਰ ਨੂੰ ਜਾਇਓ ਪੁੱਤ, ਠੰਡ ਵਾਲੀ ਐ, ਤੇਰੀ ਨਾਨੀ ਸਾਂਭਦੀ ਨੀ ਬਾਹਲਾ ਕਹਿੰਦੇ ਤੈਨੂੰ।
ਚਲ ਕੋਈ ਨਾ ਫਿਰ।
ਕੋਈ ਨਾ, ਫੇਰ ਕਿਤੇ ਨੂੰ ਇੱਥੋਂ ਚੀਜ਼ੀ ਦਵਾ ਲਿਆਉਣੀ ਆ।
ਨਾ, ਮੈਂ ਨੀ, ਮੈਂ ਤਾਂ ਨਾਨਕੀ ਜਾਣਾ।
ਹਿੰਦੀ ਕਰ ਲਈ ਪੁੱਤ ਤੈਂ ਹੁਣ ਵੀ ਨਾਨਕੀ ਜਾਣਾ, ਹੋਰ ਕੋਈ ਕਹਿੰਦੇ ਤੈਨੂੰ ਗੱਲ ਹੀ ਨਹੀਂ ਆਉਂਦੀ, ਕੱਲੇ ਨਾਨਕੀ ਯਾਦ ਆ ਗਏ ਹਨਾ। ਚੱਲ ਕੋਈ ਨਾ, ਨਾਨਕੀ ਤਾਂ ਫੇਰ ਦੇਖਾਂਗੇ। ਜਾਂ ਤੇਰੀ ਮਾਂ ਨੂੰ ਕਹ ਮੈਨੂੰ ਕੰਬਲ ਲਿਆ ਕੇ ਦੋ, ਮੈਨੂੰ ਤਾਂ ਪਾਲਾ ਚੜੀ ਜਾਂਦਾ।
ਚੱਲ।
ਹੋਰ ਲੈ ਹੁਣ ਕਹਿੰਦੇ ਜਵਾਕੜੀ ਨੂੰ ਸਿਖਾ ਕੇ ਭੇਜਤਾ ਵੀ ਜਾ ਬੇਬੇ ਕੋਲੇ ਜਾ, ਕਹਿੰਦੇ ਨਾਨਕੀ ਜਾਣਾ, ਨਾਨਕੀ ਜਾਣਾ। ਪਹਿਲਾਂ ਕੱਲ ਤਾਂ ਆਪ ਕਹੀ ਗਈ ਐ, ਹੁਣ ਕਹਾ ਕੁੜੀ ਨੂੰ ਭੇਜਤਾ। ਹੁਣ ਮੈਂ ਕੁੜੀ ਨੂੰ ਐ ਕਿੱਥੋਂ ਕਹਿ ਦੂੰਗੀ ਵੀ ਵਗ ਜਾਓ, ਜਦੋਂ ਮੈਂ ਤੈਨੂੰ ਨੀ ਤੋਰਿਆ ਸਹੁਰਗੇ, ਕਹਾ ਨਿਆਣੀ ਨੂੰ ਮੈਂ ਕਿੱਥੋਂ ਭੇਜ ਦੂੰਗੀ? ਉੱਥੇ ਤੇਰੀ ਮਾਂ ਕੋਲੇ ਲੈ ਜਾਏਂਗੀ, ਜਵਾਕੜੀ ਨੂੰ ਠੰਡ ਲਾ ਲਿਆਏਂਗੀ। ਇੱਥੇ ਮੈਂ ਤਾਂ ਮੌਜ ਨਾਲ ਅੰਦਰ ਲਈ ਬੈਠੀ ਰਹਿੰਦੀ ਹੈਗੀ। ਮੈਂ ਤਾਂ ਹੁਣ ਪਈ ਜਾਂਦੀ ਹੈਗੀ ਵੀ ਮੈਨੂੰ ਤਾਂ ਪਾਲਾ ਚੜ ਗਿਆ ਇੱਥੇ। ਮੈਨੂੰ ਲੱਗਦਾ ਉਹਦੀ ਮਾਂ ਵੀ ਆਊਗੀ ਹੁਣ ਜਦੋਂ ਕੁੜੀ ਨੇ ਦੱਸਤਾ। ਓਹੋ, ਫੋਨ ਫਾਨ ਵੀ ਮੇਰੇ ਕੋਲੇ ਧਰਤੇ, ਇੱਥੇ ਪਏ ਰਹਿੰਦੇ ਜੈ ਨੂੰ ਖਾਣ, ਕੰਬਲ ਤਾਂ ਲੈ ਕੇ ਆਊਗੀ ਹੁਣ। ਹੋ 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 ਹੋ, ਹਾਏ ਰੱਬਾ, ਓਹ ਹਾਏ ਹਾਏ, ਹੋ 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 ਹੋ।
ਮੰਮੀ।
ਹਾਂ।
ਬੀਬੀ ਕਹਿੰਦੀ ਨਾਨਕੀ ਕੀ ਕਰਨਾ, ਉੱਥੇ ਤਾਂ ਠੰਡ ਵਾਲੀ ਆ।
ਭੇਜਤਾ? ਤੂੰ ਤਾਂ ਕਹਿੰਦੀ ਸੀ ਕਿ ਮੇਰੀ ਦਾਦੀ ਉਹਦੀ ਮੰਨ ਜੂ ਮੇਰੇ ਕਹੇ ਤੋਂ। ਮਨਾ ਲਾ ਫਿਰ ਤੇਰੀ ਦਾਦੀ ਨੂੰ, ਜੇ ਤੇਰੀ ਦਾਦੀ ਜਾਣ ਦੇ ਤੇ ਆਪਾਂ ਤਾਂ ਹੁਣ ਵਗ ਜਾਈਏ।
ਕਹਿੰਦੀ ਮੈਂ ਤੈਨੂੰ ਚੀਜ਼ੀ ਦਵਾ ਦਿੰਦੀ ਆ, ਕਹਿੰਦੀ ਤੇਰੀ ਨਾਨੀ ਕੀ ਉੱਥੇ ਦਊਗੀ।
ਦੇਖ ਲੈ, ਤੈਨੂੰ ਲਾਲਚ ਦਿੰਦੀ ਆ ਉਹ, ਲਾਲਚ ਚ ਨਾ ਮੈਂ ਤੈਨੂੰ ਦੱਸਾਂ ਨਹੀਂ ਫੇਰ ਆਪਾਂ ਨੂੰ ਜਾਣ ਨਹੀਂ ਦੇਣਾ ਉਹਨੇ ਛੁੱਟੀਆਂ ਚ। ਤੂੰ ਉਹਨੂੰ ਵਾਰੀ ਵਾਰੀ ਉਹਦੇ ਕੋਲੇ ਰੋਈ ਤਾਂ ਹੀ ਨਹੀਂ, ਜੇ ਰੋਂਦੀ ਤਾਂ ਮਾੜਾ ਮੋਟਾ ਉਹ ਕਰਦੀ ਉਹ।
ਜਦੋਂ ਮੈਂ ਇੱਧਰ ਆਈ ਤੇ ਕੰਬਲ ਲੱਗ ਗਈ, ਕਹਿੰਦੀ ਤੇਰੀ ਮਾਂ ਨੂੰ ਕਹਦੇ ਕੰਬਲ ਲਿਆ ਦੂਗੀ।
ਫੇਰ ਡਰਾਮਾ ਸ਼ੁਰੂ ਹੋ ਗਿਆ। ਮੈਨੂੰ ਤਾਂ ਐਂ ਲੱਗਦਾ ਵੀ ਜਾਣ ਕੇ ਕਰਦੇ, ਜੋ ਨਾਨਕਾ ਦਾ ਨਾਂ ਲੈ ਤਾਂ ਦੇਖ ਲਾ ਉਹ ਕਰੀ ਜਾਂਦੀ ਆ ਹੁਣ, ਦੇਖ ਲੈ ਕਿਵੇਂ ਠੋਠ। ਚੰਗਾ ਭਾਈ ਖੇੜਿਆ, ਤੈਂ ਵੀ ਨੀ ਨਾਨਕੀ ਜਾਣਾ, ਤੇਰੇ ਵੀ ਇਰਾਦੇ ਨੀ ਨਾਨਕੀ ਜਾਂਦੇ। ਜਾਂ ਖੇੜਿਆ ਜਵਾਕਾਂ ਨਾਲ, ਮੈਂ ਦੇ ਆਉਣੀ ਉਹਨੂੰ ਕੰਬਲ। ਭੱਜ, ਭੇਜੂਗੀ ਤੈਨੂੰ ਨਾਨਕੀ ਉਹ।
ਮੈਂ ਨਾ ਮੋਟਾ ਕੰਬਲ ਦੇਤਾ ਸੀ, ਆਰਾਮ ਨਾਲ ਲੈ ਕੇ ਪਈ ਰਹੀ ਨਿੱਘੀ ਹੋ ਕੇ। ਮੈਂ ਵੀ ਅੱਜ ਆਹ ਪਤਲਾ ਜਿਹਾ ਕੰਬਲ ਦੇਊਂਗੀ, ਚੜੀ ਜਾਵੇ ਪਾਲਾ ਇਹਨੂੰ ਜਾਣ ਕੇ।
ਹਾਏ, ਓਹੋ ਹਾਏ ਹਾਏ, ਹਾਏ ਹਾਏ, ਹਾਂ ਠੰਡ ਭਾਈ, ਮੈਨੂੰ ਲੱਗਦਾ ਮੈਨੂੰ ਤਾਂ ਬੁਖਾਰ,
ਬੇਬੇ, ਰਾਤ ਤਾਂ ਤੂੰ ਚੰਗੀ ਭਲੀ ਰਹੀ, ਹੁਣ ਫੇਰ ਤੈਨੂੰ ਪਾਲਾ ਲੱਗਣ ਲੱਗ ਗਿਆ ਹੈ। ਕੱਲ ਤਾਂ ਤੂੰ ਐਂ ਕਹਿੰਦੀ ਸੀ ਵੀ ਭਾਈ ਕੱਲ ਨੂੰ ਮੈਨੂੰ ਉਤਰ ਜੂ ਬੁਖਾਰ।
ਮੈਨੂੰ ਤਾਂ ਲੱਗਦਾ ਭਾਈ ਬੁਖਾਰ ਚੜਨ ਲੱਗ ਗਿਆ, ਬਾਹਰ ਚੜ ਜਾਣਾ, ਪਿਛਲੇ ਬਾਹਰ ਬੁਖਾਰ ਚੜਦਾ ਮੈਨੂੰ ਤਾਂ ਬਾਹਲਾ ਹੋਇਆ ਪਿਆ।
ਬੁਖਾਰ ਦੇਖਾਂ ਕਿੰਨਾ ਕੁ ਚੜ ਗਿਆ, ਦੇਖਾਂ ਕਿੰਨਾ ਕੁ।
ਓਹੋ
ਬੇਬੇ, ਐ ਕੋਸਾ ਜਿਹਾ ਪਿੰਡ ਤਾਂ ਬੰਦੇ ਦਾ ਉਹੀ ਕੰਬਲ ਚ ਲਪੇਟ ਕੀ ਹੋ ਜਾਂਦਾ। ਉਹ ਤਾਂ ਮੈਂ ਕੋਈ ਨੇ ਕੰਬਲ ਲੈ ਕੇ ਮੇਰਾ ਵੀ ਹੋ ਜੂ।
ਕੰਬਲ 'ਚ ਮੈਂ ਕਿਹੜੇ ਦਿਲ ਵੀ ਆ, ਹੁਣ ਕੰਬਲ ਤਾਂ ਹਜੇ ਦਿੱਤਾ ਤੈਂ, ਮੈਂ ਤਾਂ ਕੱਲੀ ਲੋਈ 'ਚ ਪਈ ਠੁੱਠ ਠੁੱਠ ਤਾਂ ਮੈਂ ਕਰੀ ਜਾਂਦੀ।
ਬੇਬੇ, ਤੂੰ ਮੈਨੂੰ ਹੈਰਾਨ ਨਾ ਕਰਿਆ ਕਰ ਬੇਬੇ ਬਣ ਕੇ। ਮੈਂ 2 ਦਿਨ ਹੀ ਲਾ ਕੇ ਆਉਂਗੀ, ਬਾਹਲੇ ਦਿਨ ਨਹੀਂ ਲਾ ਕੇ ਆਉਂਦੀ। 2 ਦਿਨ ਜਾਣ ਦੇ ਦੇ। ਕੰਮ ਵਾਲੀ ਕਹਿੰਦੀ ਤੇਰੇ ਮੁੰਡੇ ਨੂੰ, ਉਹਨੇ ਕੰਮ ਵਾਲੀ ਨਹੀਂ ਭਾਲੀ, ਸਾਰੇ ਪਿੰਡ ਚ ਫਿਰਿਆ, ਕੋਈ ਨਹੀਂ ਮਿਲੀ। ਸਿਆਲ ਚ ਕੌਣ ਲੱਗਦੀ ਐ?
ਓਹੋ, ਤਾਂਹੀਓ ਕਹਿੰਦੇ ਨੇ ਸਿਆਣੇ, ਮੈਂ ਤਾਂ ਪਿੰਡ ਉੱਜੜਿਆ ਜਾਵੇ ਕਮਲ ਦੋਹੇ ਲਾਵੇ। ਮੈਨੂੰ ਤਾਂ ਬੁਖਾਰ ਚੜਿਆ ਪਿਆ ਗਾ, ਕਹਿੰਦਾ ਮੈਂ ਤਾਂ ਠੁੱਠ ਕਰੀ ਜਾਂਦੀ, ਤਾਂ ਇਹਨੂੰ ਪਿੰਡ ਜਾਣ ਦੀ ਹੋਈ ਪਈ ਆ। ਦੇਖ ਲੈ ਮੇਰੀ ਜਾਨ ਤੇ ਕੀ ਬਣੀ ਪਈ ਆ।
ਹਾਂ, ਮੈਂ ਜਾਣਦੀ ਆ ਬੇਬੇ ਤੇਰੀਆਂ ਚਾਲਬਾਜ਼ੀਆਂ, ਤੂੰ ਜਾਣ ਕੇ ਬਿਮਾਰ ਹੋਈ ਆਂ, ਤੈਨੂੰ ਕੁਛ ਨਹੀਂ ਹੋਇਆ, ਡੱਕਾ ਡਾਲ ਨਹੀਂ ਹੋਇਆ, ਨਾ ਦਵਾਈ ਤੂੰ ਨਹੀਂ ਲੈਂਦੀ, ਟੀਕਾ ਤੂੰ ਨਹੀਂ ਲਵਾਉਂਦੀ, ਮੰਡੀ ਤੂੰ ਨਹੀਂ ਜਾਂਦੀ। ਮੈਂ ਤੈਨੂੰ ਦੱਸਾਂ, ਜੇ ਮੈਂ ਡਾਕਟਰ ਹੋਵਾਂ ਨਾ, ਮੈਂ ਤਾਂ ਤੇਰੇ ਵੱਡੀਆਂ ਵੱਡੀਆਂ ਮੈਸਾਂ ਦੀਆਂ ਸਰਿੰਜਾਂ ਲਾ ਕੇ ਬੋਤਲਾਂ ਲਾ ਦਿਆਂ ਹੁਣ ਤੇਰੀ।
ਹੋ ਹੋ, ਹਾਂ ਇਹ ਤਾਂ ਰਹਿ ਗਈ ਸੀ ਭਾਈ, ਸ਼ਾਬਾਸ਼ ਏ ਤੇਰੇ।
ਹਾਂ ਹਾਂ,
ਚੱਲ ਕੋਈ ਨਾ, ਮੈਂ ਤੈਨੂੰ ਕਿਹਾ ਵੀ ਆ, ਤੁਸੀਂ ਦੋਨੇ ਵੀ ਆਪਦੀ ਰਾਏ ਕਰ ਲਓ, ਜਾਣਾ ਵਗ ਜਾ। ਕਹਿੰਦਾ ਮੈਂ ਤਾਂ ਪਈ ਆ, ਕਹਿੰਦਾ ਮੁੰਡਾ ਆਪੇ ਰੋਟੀ ਢਾਬੇ ਤੇ ਲਿਆ ਕੇ ਖਾ ਲਿਆ ਕਰੂਗਾ, ਤੂੰ ਪਿੰਡ ਵਗ ਜਾ, ਤੇਰੇ ਪਿੰਡ ਜਾਣ 'ਚ ਫਰਕ ਨਾ ਪਵੇ।
ਜੇ ਤੇਰਾ ਮੁੰਡਾ ਇਹੋ ਜਿਹਾ ਹੋਵੇ ਨਾ, ਫਿਰ ਤਾਂ ਮੈਂ ਬਥੇਰਾ ਵਗ ਜਾ, ਜਾਣ ਨਹੀਂ ਦਿੰਦਾ। ਜੇ ਢਾਬੇ ਦੀ ਰੋਟੀ ਖਾਂਦਾ ਹੋਵੇ, ਮੈਂ ਤਾਂ ਛੱਡ ਕੇ ਉੱਡੀਆਂ, ਖਾਂਦਾ ਨਹੀਂ। ਉਹ ਕਹਿੰਦਾ ਮੈਨੂੰ ਤਾਂ ਉੱਥੋਂ ਸਮੈਲ ਚੜਦੀ ਐ।
ਤੇ ਚਾਰ ਦਿਨ ਵੀ ਇਕੱਠੇ ਪਕਾ ਕੇ ਡੱਬੇ 'ਚ ਦਾ ਜਾ ਭਾਈ, ਵਗ ਜਾ, ਤੇਰੇ ਪਿੰਡ 'ਚ ਪਛੇਤ ਨਾ ਪਵੇ ਜਾਣ 'ਚ, ਸਾਡੀਆਂ ਰੋਟੀਆਂ ਦੇ ਤੇ ਮੇਰੇ ਬਿਮਾਰ ਦਾ ਕੋਈ ਨਹੀਂ।
ਆ ਬੋਲੀ ਤਾਂ ਤੂੰ ਕੜਕ ਕੜਕ ਜਾਨੀ ਐ, ਤੇਰੇ ਮੂੰਹ 'ਚ ਜੀਭ 'ਚ ਤਾਂ ਬੱਟ ਨਹੀਂ ਪੈਂਦਾ।
ਚੱਲ ਨਹੀਂ, ਬਸ ਬਸ, ਵਗ ਜਾ ਪਰੇ, ਹੱਥ ਬੰਨੇ ਤੇਰੇ ਮੂਹਰੇ, ਖੜੇ ਨਹੀਂ ਛੱਡਦੀ।
ਆਹੋ, ਹੱਥ ਬੰਨੇ ਤੇਰੇ ਮੂਹਰੇ। ਜੇ ਬਿਮਾਰ ਹੋ ਮੈਂ ਫੇਰ ਹੀ ਐ, ਜੇ ਬਿਮਾਰ ਹੀ ਨਹੀਂ, ਉਹ ਪਈਆਂ ਜਾਣ ਕੇ ਲੱਛਣ ਕਰਦੀ ਹੈਗੀ।
ਓਹੋ, ਹਾਏ ਹਾਏ, ਤੂੰ ਪੈ ਜਾ। ਹਾਏ ਰੱਬਾ, ਹਾਏ ਹਾਏ, ਕਿੱਥੇ ਟਿਕਣ ਦਿੰਦੀ ਐ ਇਹ? ਆਏ ਨੀ ਆਦੀ ਵੀ ਉਹ ਬੇਦਰ ਜਾਈ ਕੋਈ ਜੇ ਮੈਂ ਕੁੜੀ ਨੂੰ ਕੰਬਲ ਕਹਿਤਾ ਤਾਂ ਕੰਬਲ ਹੀ ਦੇਤਾ। ਹਾਏ ਰੱਬਾ, ਹਾਏ ਹਾਏ ਰੱਬਾ, ਚੱਕ ਲੈ ਵੀਰੇ। ਹੋ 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 ਹੋ, ਬੜੀ ਜਾਨ ਔਖੀ ਐ, ਕੀ ਕਰਾਂ ਰੱਬਾ। ਹਾਏ ਹੋ ਹੋ, ਹਾਏ ਹਾਏ।
ਲੈ ਬੂ, ਕੁੜੀ ਵੀ ਆ ਆਉਂਦੀ ਆ। ਮੈਨੂੰ ਤਾਂ ਲੱਗਦਾ ਨਾ ਤਾਂ ਵਿਚਾਰੀ ਗਈ ਨੀ ਜਵਾਕੜੀ ਨਾਨਕੀ, ਨਾ ਹਰਪ੍ਰੀਤ ਗਈ ਆ। ਲੈ ਕਹਿੰਦੀ ਸੀ ਮੈਂ ਤਾਂ ਕਿ ਸਵੇਰੇ ਜਾਊਂ। ਪੁੱਤ, ਤੁਸੀਂ ਨਾਨਕੀ ਨੀ ਗਏ? ਆਪਦੇ ਜਾਣਾ ਸੀ।
ਨਾ ਵੀ, ਮੇਰੀ ਬੇਬੇ ਨੇ ਤਾਂ ਜਾਣ ਨਹੀਂ ਦਿੱਤਾ।
ਕੀ ਕਹਿੰਦੀ ਪੁੱਤ?
ਕਹਿੰਦੇ ਨਹੀਂ ਜਾਣਾ।
ਤੁਸੀਂ ਮਿੰਟਾਂ ਮੁੰਟਾਂ ਕਰ ਲੈਂਦੀਆਂ, ਇਹ ਕਹਿੰਦੀਆਂ ਸੀ ਵੀ 2 ਦਿਨ ਹੀ ਜਾਵਾਂਗੇ ਪੁੱਤ, ਵੀ ਛੁੱਟੀ ਮੇਰੀਆਂ ਛੁੱਟੀਆਂ ਪੂਰੀਆਂ ਹੋ ਜਾਣਗੀਆਂ ਬੇਬੇ ਆਖੋ।
ਬਥੇਰੇ ਮੈਂ ਬਥੇਰੀਆਂ ਕੀਤੀਆਂ ਸੀ, ਮੰਨੀ ਨੀ ਬੇਬੇ ਕਹਿੰਦੀ।
ਸਾਨੂੰ ਪੁੱਤ ਕਾਹਨੂੰ ਤੋਰਦੀ ਆ ਉਹ ਜਾ ਵੱਡੀ, ਮੈਨੂੰ ਪਤਾ ਉਹਨੂੰ ਕੰਮ ਦਾ ਸੁੱਖ ਹੈਗਾ, ਸਾਨੂੰ ਤਾਂ ਨੀ ਤੋਰਦੀ।
ਚਲੋ ਚੰਗਾ।
ਚੱਲ ਕੋਈ ਨਾ ਪੁੱਤ, ਹੁਣ ਤੂੰ ਕਿੱਧਰ ਜਾਂਦਾ ਸੀ?
ਮੈਂ ਦੁਕਾਨ ਤੇ ਜਾਂਦੀ ਸੀ ਇੱਧਰ।
ਚੱਲ ਲਿਆ ਪੁੱਤ, ਕੋਈ ਨਾ, ਮੈਂ ਤੇਰੀ ਮੰਮੀ ਨੂੰ ਪੁੱਛਦੀ ਆ ਵੀ ਗਈ ਨੀ। ਇਹਨਾਂ ਦੇ ਘਰ ਵਿੱਚ ਦੀ ਹੋ ਕੇ ਜਾਵਾਂ, ਪੁੱਛਦੀ ਆ ਹਰਪ੍ਰੀਤ ਨੂੰ।
ਲੈ ਮੈਂ ਤਾਂ ਵਿਚਾਰੀ ਉਹ ਭੈਣ ਨੂੰ ਵੀ ਨਾ ਪੁੱਛਿਆ ਵੀ ਤੂੰ ਕਿਵੇਂ ਆਈ ਸੀ, ਕੋਈ ਕੰਮ ਧੰਦੇ ਆਈ ਸੀ ਕਿ ਵੀ ਉਹ ਭੈਣ ਦਾ ਪਤਾ ਲੈਣ ਆਈ ਸੀ। ਹਰਪ੍ਰੀਤ ਦੱਸਦੀ ਸੀ, ਕਹਿੰਦੀ ਬਿਮਾਰ ਹੈ ਮੇਰੀ ਬੇਬੇ। ਪੁੱਛਦੀ ਆ ਜੀ, ਦੇਖਦੀ ਆ, ਪਈ ਜੇ ਆ ਮੈਨੂੰ ਤਾਂ ਲੱਗਦਾ। ਹਾਂ ਵੀ ਇਹ ਤਾਂ ਕੰਬਲ ਜਾ ਲਈ ਪਈ ਆ, ਇੱਕ ਥੱਲੇ ਲੋਈ ਲਈ ਪਈ ਆ, ਮੈਨੂੰ ਤਾਂ ਲੱਗਦਾ ਖਾਸੀ ਬਿਮਾਰ ਹੋ ਰਹੀ ਆ। ਕੁੜੇ ਭੈਣੇ ਕਿਵੇਂ ਐ?
ਠੀਕ ਹੈ ਭੈਣੇ।
ਤੇ ਮੈਂ ਤੂੰ ਤਾਂ ਨਾ ਕਿਵੇਂ ਬਾਲੀ ਹੋਈ ਐ, ਮੈਂ ਵੀ ਕੋਈ ਝੁਲਮਸ ਜੀ ਤੈਨੂੰ ਤਾਂ ਬਲ ਵੀ ਹੋਈ ਪਈ ਆ, ਦੋ ਕੱਪੜੇ ਜੋੜੀ ਬੈਠੀ ਹੈਗੀ।
ਨਹੀਂ ਪੁੱਛਣਾ ਭੈਣੇ, ਮੈਂ ਤਾਂ ਕੱਲ ਦੀ ਪਈ ਆ ਬਿਮਾਰ ਹੋਈ।
ਕੀ ਭਾਈ ਉਹੀ ਗੱਲ ਮੈਨੂੰ।
ਦੋ ਤਿੰਨ ਦਿਨ ਹੋ ਗਏ, ਬੁਖਾਰ ਹੀ ਨਹੀਂ ਉਤਰਦਾ ਮੈਨੂੰ ਤਾਂ।
ਅੱਛਾ, ਮਾਨਸਾ ਵਗ ਜਾਂਦੀ।
ਹਾਂ। ਹਾਏ ਹਾਏ, ਬਾ ਹਜੇ ਵੀ ਪਾਲਾ ਚੜੀ ਜਾਂਦਾ ਹੈ, ਮੈਂ ਮੂੰਹ ਨੰਗਾ ਕਰ ਲਿਆ ਤੇਰੇ ਨਾਲ। ਹਾਏ ਹਾਏ ਹਾਏ, ਓਹੋ
ਨਹੀਂ ਭਾਣੇ ਪਾ ਠੰਡ ਤਾਂ ਉਹੀ ਬਾਹਲੀ ਐ, ਪਾ ਤਾਂ ਚੰਗੇ ਭਲੇ ਲੱਗੀ ਜਾਂਦਾ, ਤੂੰ ਤਾਂ ਬਿਮਾਰ ਹੋ ਰਹੀ ਹੈਗੀ।
ਹੋਰ
ਹੈਂ, ਤੇ ਉਹ ਚੱਲ ਆਈ ਸੀ ਵੀ ਜੇ ਤੂੰ ਤਾਂ ਠੀਕ ਹੁੰਦੀ ਤਾਂ ਉਹ ਚੱਲ ਬਹੂ ਜਾ ਆਉਂਦੀ, ਨਾਲੇ ਕੁੜੀ ਵਿਚਾਰੀ ਮੈਨੂੰ ਟੱਕਰੀ ਰਾਹ 'ਚ, ਕਹਿੰਦੀ ਅਸੀਂ ਤਾਂ ਬੇਬੇ ਨਾਨਕੀ ਜਾਣਾ ਸੀ।
ਹਾਏ ਹਾਏ, ਹਾਂ ਅੱਛਾ, ਹੁਣ ਤਾਂ ਇਹਨੂੰ ਤੂੰ ਵੀ ਫਰਮਾਇਸ਼ ਲੈ ਕੇ ਆਈ ਐ, ਮੈਂ ਤਾਂ ਬਿਮਾਰ ਪਈ ਐ, ਤੂੰ ਫਰਮਾਇਸ਼ ਲੈ ਕੇ ਆਈ ਐ ਵੀ ਤੋਰ ਦੇ ਹੈ।
ਨਾ ਫਰਮਾਇਸ਼ ਨਹੀਂ ਲੈ ਕੇ ਆਈ, ਮੈਂ ਤਾਂ ਉਹ ਦੇਖ ਜਾਂਦੀ ਸੀ ਵਿਚਾਰੀ ਭੈਣ ਦੂਜੀ ਦੇਖ ਇੱਥੋਂ ਆਪਣੇ ਤੁਹਾਡੇ ਬਾਰੀ ਮੈਨੂੰ, ਮੈਂ ਤਾਂ ਆਉਂਦੀ ਸੀ ਉਹ ਜਾਂਦੀ ਸੀ, ਤੇ ਮੈਂ ਤਾਂ ਉਹਨੂੰ ਪੁੱਛਿਆ ਤਾਂ ਕਾਹਨੂੰ ਆ ਵੀ ਤੂੰ ਕਿਵੇਂ ਆਈ ਐ, ਤੇ ਮੈਂ ਤਾਂ ਬਸ ਉਹਨੂੰ ਦੇਖ ਕੇ ਫਿਰ ਮੈਂ ਆਖਿਆ ਮੈਂ ਪਤਾ ਲੈਣੀ ਆ ਵੀ ਭੈਣ ਕਿਵੇਂ ਆ, ਮੈਂ ਆਖਿਆ ਮੈਂ ਸੁਣਿਆ ਸੀ ਬਿਮਾਰ ਜੀ ਐ।
ਨਾ ਨਾ, ਪਤਾ ਤਾਂ ਭੈਣੇ ਮੇਰਾ ਕਾਹਨੂੰ ਲੈਣਾ ਹੈ, ਤੂੰ ਤਾਂ ਪੁੱਛਣ ਆਈ ਹੈਗੀ ਵੀ ਆ ਮੇਰੀ ਪੋਤੀ ਤੇ ਮੇਰੇ ਨੂੰਹ ਬਾਗੀਆਂ ਕਿ ਨਾ। ਮੇਰੇ ਕੋਲ ਹੀ ਇਹੋ ਜਿਹੇ ਗਈਆਂ ਨੀ ਭੈਣੇ, ਜੇ ਮੈਂ ਠੀਕ ਹੂੰ ਫੇਰ ਹੀ ਜਾਣਗੀਆਂ, ਆਂਢ ਗੁਆਂਢ ਤਾਂ ਵਿੜਕਾਂ ਲੈਣ ਲੱਗ ਜਾਂਦਾ ਹੈ।
ਨਹੀਂ ਚੱਲ ਭੈਣੇ ਬਿੜਕਾਂ ਤਾਂ ਕਰਦੀਆਂ, ਚੱਲ ਤੂੰ ਕਿਵੇਂ ਰੱਖ ਲਾ ਭਾਵੇਂ ਭਾਈ ਪਤਾ ਰੱਖ ਲਾ।
ਹਾਏ ਹਾਏ,
ਮੈਂ ਤਾਂ ਆਈ ਆਈ ਸੀ, ਮੈਂ ਕਿਹਾ ਚਲੋ ਜਵਾਕੜੀ ਨਾਨਕੀ ਨਾਨਕੀ ਕਰੀ ਜਾਂਦੀ ਸੀ, ਨਾਲੇ ਹਰਪ੍ਰੀਤ ਮੈਨੂੰ ਬਾਰੇ ਚਾਹਦੀ ਸੀ, ਕਹਿੰਦੀ ਤਾਈ ਅਸੀਂ ਮੈਂ ਤਾਂ ਪਿੰਡ ਜਾਣਾ ਸੀ ਆਪਦੇ 2 ਦਿਨ।
ਨਹੀਂ ਭੈਣੇ, ਹਰਪ੍ਰੀਤ ਨੇ ਤਾਂ ਜਾਣਾ ਸੀ, ਮੈਂ ਮੰਜੇ ਤੇ ਪਈ ਆ, ਸਾਡੇ ਗੁੱਲੀਆਂ ਕੌਣ ਥੱਪੂ ਚਾਰ?
ਨਹੀਂ ਭੈਣੇ ਗੁੱਲੀਆਂ ਚਾਰ ਥੱਪੀਆਂ ਜਾਂ ਕਿੱਥੇ ਸੀ ਆਪਦੀਆਂ ਥੱਪਦੀਆਂ ਵੀ ਚਾਰ ਤੁਹਾਡੀਆਂ ਲਾ ਦੂੰ ਦੋਨੇ ਮਾਂ ਪੁੱਤਾਂ ਦੀਆਂ।
ਹਾਏ ਹਾਏ, ਅੱਛਾ, ਨਹੀਂ ਗੁੱਲੀਆਂ ਤਾਂ ਚਾਰ ਲਾ ਦੇਂਗੀ ਸਾਡੀਆਂ, ਧਾਰਾਂ ਡੋਕੇ ਐ, ਸੰਨੀਆਂ ਨੀਰੇ ਲੀੜੇ ਕਰਤਾ ਧੋਣਾ ਗੋਹਾ ਸਿੱਟਣਾ ਕੌਣ ਕਰੂ? ਜੇ ਸਾਰਾ ਕੰਮ ਤੂੰ ਓਟ ਲੇਂਗੀ ਤਾਂ ਮੈਂ ਮੇਰੇ ਨੂੰਹ ਨੂੰ ਤੋਰ ਦਿੰਨੀ ਆ, ਵਗ ਜੂਗੀ।
ਨਹੀਂ ਭੈਣੇ 2 ਦਿਨਾਂ 'ਚ ਤਾਂ ਕੀ ਗੱਲ ਹੁੰਦੀ ਆ, ਚੱਲ ਨਾਲੇ ਕੁੜੀ ਦਾ ਚਾਅ ਪੂਰਾ ਹੋ ਜਾਂਦਾ, ਆਪਦੇ ਨਾਨਕੀ ਜਾ ਆਉਂਦੀ, ਨਾਲੇ ਚੱਲ ਹਰਪ੍ਰੀਤ ਜਾ ਆਉਂਦੀ। ਆ 2 ਦਿਨਾਂ ਦੀ ਗੱਲ ਐ, ਇਹਨੇ ਸਕੂਲ ਲੱਗ ਜਾਣਗੇ, 6 ਮਹੀਨਿਆਂ ਤੇ ਗੱਲ ਜਾਊਗੀ।
ਨਹੀਂ 6 ਮਹੀਨੇ ਤੇ ਜਾਊ, ਮੈਂ ਤੈਨੂੰ ਕਹਿੰਦੀ ਆ ਫਿਰ ਕੰਮ ਧੰਦਾ ਸਾਰਾ ਗੋਹੇ ਕੂੜੇ ਦਾ ਮਾਲ ਪਸ਼ੂ ਦਾ ਧਾਰਾਂ ਡੋਕਿਆਂ ਦਾ ਰੋਟੀਆਂ ਪਕਾ ਦੇ ਤੇ ਮੈਂ ਮੇਰੀ ਨੂੰਹ ਨੂੰ ਕਹਿ ਦਿੰਦੀ ਆ ਵਗ ਜੂਗੀ, ਫਿਰ ਤੂੰ ਕੰਮ ਓਟ ਲਾ।
ਧਾਰਾਂ ਮੁੰਡਾ ਕੱਢ ਲੂ, ਇੰਨੀਆਂ ਕਿੰਨੀਆਂ ਕੁ ਧਾਰਾਂ ਦਾ, ਧਾਰਾਂ ਮੁੰਡਾ ਕੱਢ ਲੂ, ਨੀਰਾ ਮੁੰਡਾ ਪਾ ਲੂ। ਹੁਣ ਤਾਂ ਇੰਨਾ ਕੋਈ ਕੰਮ ਦਾ ਟਾਈਮ ਵੀ ਨੀ ਵਾਲਾ, ਰੋਟੀਆਂ ਤੇਰੀਆਂ ਮੈਂ ਥੱਪ ਦੂੰਗੀ। ਚੱਲ ਭਾਈ
ਨਹੀਂ ਮੁੰਡੇ ਨੇ ਸਾਡੇ ਨਾ ਤਾਂ ਨੀਰਾ ਪਾਇਆ ਕਦੇ ਨਾ ਧਾਰਾਂ ਕੱਢੀਆਂ, ਜੇ ਤਾਂ ਸਾਰਾ ਕੰਮ ਕਰ ਦੇਂਗੀ ਤਾਂ ਬਹੂ ਨੂੰ ਤੋਰ ਦਿੰਦੀ ਆ ਮੈਂ, ਨਹੀਂ ਬਾਹਲੇ ਗੀਤ ਨਾ ਗਾ, ਮੈਨੂੰ ਚੜੀ ਜਾਂਦਾ ਪਾਲਾ ਮੈਂ ਤੈਨੂੰ।
ਭਾਈ ਧਾਰਾਂ ਤਾਂ ਪਤਾ ਨੀ ਮੈਥੇ ਜਮਾਂ ਨਿਕਲਦੇ, ਦੇਖ ਮੈਂ ਰੋਟੀਆਂ ਪਕਾ ਦੂੰ ਭਾਈ ਤੁਹਾਡੀਆਂ, ਦਾਲ ਪਾਣੀ ਤੁਹਾਨੂੰ ਦੇ ਜਾ ਕਰੂੰਗੀ, ਧਾਰਾਂ ਮੁੰਡਾ ਚੋਲਿਆ ਕਰੂ, ਲੀੜੇ ਭਾਈ ਚੱਲ ਬਾਹਲਾ ਕਰਦੀਆਂ, ਚੱਲ ਭਾਈ 2 ਦਿਨਾਂ ਦੇ ਆ ਕੇ ਇਕੱਠੇ ਮਸ਼ੀਨ ਚ ਪਾ ਲੂਗੀ ਵਿਚਾਰੀ ਉਹ।
ਹਾਏ ਹਾਏ ਹਾਏ, ਹਾਂ ਅੱਛਾ, ਆਹੀ ਮੱਤ ਦੇਣ ਵਾਲੀ ਰਹਿੰਦੀ ਸੀ, ਸ਼ਾਬਾਸ਼ ਤੇਰੇ। ਅਸੀਂ ਮੰਗਤੇ ਥੋੜੇ ਵੀ ਦੋ ਰੋਟੀਆਂ ਤੇ ਇੱਥੋਂ ਫੜ ਲਿਆ ਕਰਾਂਗੇ, ਦਾਲ ਫੜ ਲਿਆ ਕਰਾਂਗੇ। ਦੂਜਾ ਕੰਮ ਆ ਕੇ ਕਹਿੰਦਾ ਸਾਡੇ ਕਹਿੰਦਾ ਕੋਈ ਰੱਖੀ ਹੋਈ ਆ ਉਹ ਕਰਜ਼ਾ ਕਰੂ।
ਨਹੀਂ ਭੈਣੇ ਐਵੇਂ ਲੱਗਦਾ ਗਾ ਉਹੀ ਗੱਲ ਵਾਂਗੂ ਜੇ ਤੇਰੇ ਆਪਦੇ ਕੁੜੀ ਹੋਵੇ ਨਾ, ਤੂੰ ਮੱਥੇ ਤੇ ਹੱਥ ਧਰ ਧਰ ਡੀਕ ਕੇ, ਉਹਦੀ ਮਾਂ ਵੀ ਕੁੜੇ ਐਂ ਡੀਕਦੀ ਆ ਛੁੱਟੀਆਂ 'ਚ ਵੀ ਮੇਰੀ ਦੋਹਤੀ ਤੇ ਮੇਰੀ ਧੀ ਆ ਜਾਣ, ਐ ਨੀ ਕਰਦੇ ਹੁੰਦੇ।
ਨਹੀਂ ਵਗ ਜਾ ਭੈਣੇ ਆਪਦੇ, ਕਿਉਂ ਦਿਮਾਗ ਖਾਦਾ ਮੇਰਾ? ਕਹਿੰਦੇ ਮੱਤ ਕਿਸੇ ਦੇ ਘਰੇ ਹੋਰ ਦੇਈ, ਸਾਡੇ ਤਾਂ ਕਹਿੰਦੇ ਮੈਂ ਬਿਮਾਰ ਪਈ ਆ ਮੰਜੇ ਤੇ, ਤੈਨੂੰ ਕਹਿੰਦੇ ਕਹਾ ਬਹੂ ਨੂੰ ਤੋਰਨ ਦੀ ਹੋਈ ਪਈ ਹੈਗੀ, ਤੂੰ ਆਪਦੀ ਨੂੰ ਤੋਰਤੀ, ਤੈਂ ਕਹਿੰਦੇ ਸਾਡੇ ਘਰੇ ਪਵਾੜੇ ਪਾਏ, ਸਾਡੀ ਬਹੂ ਨੇ ਹਜੇ ਤੱਕ ਕਿਹਾ ਨਹੀਂ ਸੀ, ਤਾਂ ਇਹੋ ਜਿਹੀਆਂ ਉਂਗਲਾਂ ਲਾਈਆਂ ਸਾਡੀ ਬਹੂ ਨੂੰ, ਹੁਣ ਸਾਡੀ ਬਹੂ ਐਂ ਚੱਕੀ ਬੈਠੀ ਹੈ ਵੀ ਮੈਂ ਜਾਣਾ ਮੈਂ ਜਾਣਾ।
ਚੱਲ ਕੋਈ ਨਾ, ਚੱਲ ਭਾਈ ਤੇਰੀ ਸਲਾਹ ਹੈਗੀ, ਨਾ ਭੇਜ, ਤੂੰ ਦੇਖ ਲਈ ਕਿੱਦੇ ਛੁੱਟੀਆਂ ਪੂਰੀਆਂ ਹੋ ਗਈਆਂ ਨਾ, ਘੋੜੇ ਵਾਂਗੂ ਭੱਜੀ ਫਿਰੇਂਗੀ।
ਹਾਏ ਹਾਏ।
ਲੈ ਵਿਚਾਰੀ ਹਰਪ੍ਰੀਤ ਆ ਬੈਠੀ ਆ, ਲੈ ਕੀ ਕਰੇ ਵਿਚਾਰੀ ਨੇ, ਬੈਠਣਾ ਹੀ ਆਂਗਾ।
ਆ ਜਾ ਤਾਈ, ਲੰਘਿਆ।
ਆ ਗਈ ਭਾਈ। ਕੀ ਆ ਬੈਠੀ ਸੀ ਭਾਈ, ਉਹੀ ਗੱਲ ਮੰਗੂ ਤੇਰਾ ਮੈਨੂੰ ਤਰਸ ਜਾ ਆਇਆ ਤੇ ਮੈਂ ਤਾਂ ਮਿੰਟਾਂ ਮੁੰਟਾਂ ਜੀਆਂ ਕਰਕੇ ਭਾਈ ਆ ਗਈ, ਉਹ ਤਾਂ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ।
ਮੇਰੀ ਬੇਬੇ ਕੋਲੇ ਬੈਠੀ ਸੀ ਇਹ। ਤਾਈ ਇਹ ਕਿੱਥੇ ਪੈਣ ਦਿੰਦੇ, ਪੈਰ ਤੇ ਪਾਣੀ ਪੈਣ ਦੀ ਬਾਗੀ ਨਾ ਜਾਵਾਂ। ਦੇਖ ਲੈ ਜਦੋਂ ਮੈਂ ਨਾਂ ਲੈਨੇ ਆ ਸੀ ਵੀ ਅਸੀਂ ਵਗ ਜਾਈਏ ਜਾਂ ਮੇਰੇ ਭਰਾ ਨੂੰ ਸੱਦ ਲਈਏ ਜਾਂ ਇਹ ਛੱਡਿਆ ਆਵੇ ਮੈਨੂੰ, ਚੱਲ ਛੱਡ ਹੀ ਆਵੇ। ਮੈਂ ਇੱਕ ਰਾਤ ਹੀ ਲਾਇਆ, ਮੈਂ ਨਾ ਦੋ ਰਾਤਾਂ ਭੇਜੇ ਤੇ ਜਮਾ ਜਾਣ ਹੀ ਨਹੀਂ ਉਹਦੀ ਕਹਿ ਦੂੰ ਮੈਨੂੰ ਤਾਂ ਅਖੂ ਪਾਲਾ ਚੜ ਗਿਆ, ਕੰਬਲ ਲਿਆ ਦੇ, ਕੰਬਲ ਲਿਆ ਦੇ।
ਹੋਰ ਪੁੱਤ ਤੇ ਨਾ ਛੁੱਟੀਆਂ ਇੱਥੇ ਛੁੱਟੀਆਂ ਪੂਰੀਆਂ ਤੇਰੀਆਂ ਤਾਂ ਘਰੀ ਹੋ ਗਈਆਂ, ਚੱਲ ਦੋ ਦਿਨ ਜਾ ਆਉਂਦੀ, ਕੋਈ ਮਿਲ ਮਲਿਆ ਕਰਿਆ ਆਉਂਦੀ ਆਪਦੀ ਮਾਂ ਨਾਲ, ਕੋਈ ਗੱਲਾਂ ਬਾਤਾਂ ਕਰਕੇ ਆਉਂਦੀ ਦੋ ਦਿਨ।
ਚੰਗਾ ਬਹਾਨਾ ਤੇ ਹੈ। ਕੀ ਕਰਾਂ ਤਾਈ ਫਿਰ, ਕਿੱਥੇ ਤਾਈ ਹੱਥ ਨੇ ਰੋਜ਼ ਫੋਨ ਲਾ ਲੈਂਦੇ ਆ, ਰੋਜ਼ ਕਹਿੰਦੇ ਆ, ਮੇਰੀ ਮਾਂ ਤਾਂ ਰੋਜ਼ ਕਹਿੰਦੀ ਏ ਵੀ ਭਾਈ ਆ ਜਾ, ਕੋਈ ਕੰਮ ਕੁੰਮ ਵਾਲੀ ਭਾਲ ਕੇ ਲਾਇਆ ਸੀ ਤਾਂ ਕੰਮ ਵਾਲੀ ਵੀ ਸਾਰੇ ਪੁੱਛ ਲਈ, ਕੋਈ ਨੀ ਮਿਲੀ। ਜੇ ਕੋਈ ਤੈਨੂੰ ਮਿਲਦੀ ਏ, ਤੂੰ ਦੱਸ ਪਾ ਦੇ।
ਪੁੱਤ ਕੰਮ ਵਾਲੀ ਤਾਂ ਮੈਨੂੰ ਕੀ ਮਿਲਣੀ ਸੀ, ਮੈਂ ਤਾਂ ਆਈ ਵੀ ਕਹਿਤਾ ਸੀ, ਮੈਂ ਕਿਹਾ ਰੋਟੀਆਂ ਦੀ ਮੈਂ ਕੋਈ ਰੋਟੀਆਂ ਪਕਾਉਣ ਵਾਲਾ ਨਹੀਂ, ਮੈਂ ਬਿਮਾਰ ਹੋਈ ਬੈਠੀ ਆ। ਮੈਂ ਕਿਹਾ ਚੱਲ ਭਾਈ ਬਾਹਲਾ ਕਰਦੀਆਂ, ਨਾਲੇ ਭਾਈ ਮੈਂ ਤੈਨੂੰ ਕੋਈ ਦਾਲ ਪਾਣੀ ਦੇ ਜਾ ਕਰੂੰਗੀ ਬਣਾ ਕੇ, ਤੇ ਨਾਲੇ ਭਾਈ ਚੱਲ ਮੈਂ ਤੈਨੂੰ ਰੋਟੀਆਂ ਭਾਈ ਚਾਰ ਤੁਹਾਡੀਆਂ ਮੈਂ ਲਾ ਦਿਆ ਕਰੂੰਗੀ। ਕਹਿੰਦੀ ਕੱਲੀਆਂ ਰੋਟੀਆਂ ਨਾਲ ਕਿੱਥੇ ਸਰਦਾ, ਧਾਰਾਂ ਕੱਢਣ ਵਾਲੀਆਂ, ਗੋਹੇ ਸਿੱਟਣ ਵਾਲੇ ਨੇ, ਉਹ ਤਾਂ ਮੈਨੂੰ ਸਾਰੇ ਧੰਦੇ ਗਿਣਿਆ ਤੇ ਘਰ ਦੇ ਕੰਮ।
ਬਸ ਦੇਖ ਲੈ ਤਾਈ, ਐ ਰੋਟੀ ਤਾਂ ਉਹ ਗੱਲ ਚੱਲ ਤੂੰ ਦੇ ਦੇਂਗੀ, ਲੈ ਤੈਂ ਕਹਿਤਾ ਕੀ ਗੱਲ ਐ, ਚਾਰ ਦੋ ਦਿਨ ਤੂੰ ਦੇ ਦਾਂਦੀ। ਜਦੋਂ ਭੈਣ ਵਗ ਜਾਂਦੀ ਐ, ਤੂੰ ਉਦੋਂ ਬਿਮਾਰ ਹੋ ਗਈ ਸੀ, ਮੈਂ ਦੋ ਤਿੰਨ ਦਿਨ ਰੋਟੀਆਂ ਇੱਥੋਂ ਲਿਜਾਂਦੀ ਰਹੀ ਸਾਡੇ ਘਰੇ ਹੈ।
ਕੀ ਹੁੰਦਾ ਪੁੱਤ, ਚੱਲ ਕੋਈ ਨਾ, ਤੇ ਫਿਰ ਆਸ ਗੁਆਂਢ ਦਾ ਸੁਖੀ ਹੁੰਦਾ ਆਪਾਂ ਨੂੰ, ਢਿੱਲ ਮੈਸੇ ਚ ਚੱਲ ਜਾ ਕੋਈ ਭਾਈ ਜਾਣਾ ਕਰਨਾ ਹੁੰਦਾ।
ਹਾਂ ਹਾਂ, ਉਦੋਂ ਭੈਣ ਦੇਖੋ ਉਹਦੀ ਮਾਂ ਬਿਮਾਰ ਸੀ ਤਾਂ ਵਗ ਗਈ ਸੀ, ਤੇ ਤੈਨੂੰ ਮੈਂ ਰੋਟੀਆਂ ਦੇ ਕੇ ਆਉਂਦੀ ਰਹੀ, ਉਦੋਂ ਤੂੰ ਢਿੱਲੀ ਜੀ ਸੀ, ਤੇ ਆਪਾਂ ਦੇ ਹੀ ਦਿੰਨੇ ਆਂਢ ਗੁਆਂਢ ਚ।
ਹਾਂ,
ਤੇ ਹੁਣ ਲੈ ਜੇ ਤੂੰ ਫੜਾ ਜਾਂਦੀ ਇਹਨੂੰ ਰੋਟੀ, ਤੇ ਉਹੀ ਗੱਲ ਆ, ਗੋਹੇ ਵਾਲੀ ਕੀ ਗੱਲ ਹੈ, ਜੇ ਦੋ ਦਿਨ ਉੱਥੇ ਗੱਡੀ 'ਚ ਪਾ ਦੇਣਗੇ ਇਕੱਠਾ ਕਰਕੇ। ਗੋਹਾ ਤਾਂ ਮੈਂ ਉਹਨੂੰ ਪੁੱਛ ਲੂੰਗੀ ਤਾਈ, ਜੇ ਗੱਡੀ 'ਚ ਪਾ ਦਿਆ ਕਰੂਗਾ, ਜੇ ਤੂੰ ਰੋਟੀ ਦੇ ਦਿਆ ਕਰੇਂਗੀ, ਮੈਂ ਪੁੱਛ ਕੇ ਦੇਖੋ, ਆ ਜਾਣ ਮੈਨੂੰ ਖੇਤੋਂ।
ਗੱਡੀ ਚ ਪਾ ਦੇ ਪੁੱਤ। ਮੈਂ ਤਾਂ ਪੁੱਤ ਆਖਿਆਗਾ, ਮੈਂ ਕਿਹਾ ਧਾਰਾਂ ਚੱਲ ਭਾਈ ਮੁੰਡਾ ਕੱਢ ਲਿਆ ਕਰੂ, ਮੈਂ ਤਾਂ ਆਈ ਵੀ ਤੇਰੀ ਬੇਬੇ ਨੂੰ ਆਖਿਆ ਸੀ, ਮੈਂ ਕਿਹਾ ਧਾਰਾਂ ਮੁੰਡਾ ਕੱਢ ਲਿਆ ਕਰੂ, ਲੀੜੇ ਦੋ ਦਿਨਾਂ ਦੇ ਆ ਕੇ ਭਾਈ ਮਸ਼ੀਨ ਚ ਪਾ ਲੂਗੀ। ਤੂੰ ਤਾਂ ਕਹਿੰਦੀ ਮੈਨੂੰ ਮੱਤਾਂ ਦਿੰਨੀ ਆ। ਲੈ
ਤਾਈਏ ਧਾਰਾਂ ਤਾਂ ਉਹਨੂੰ ਆਉਂਦੀਆਂ ਨੀ ਕੱਢਣੀਆਂ, ਧਾਰ ਉਹ ਕਿੱਥੇ ਜਾਣਦਾ, ਧਾਰ ਤਾਂ ਐ ਕਰੂੰਗੀ, ਧਾਰ ਤਾਂ ਮੈਂ ਉਧਰਲੀ ਮੇਰੀ ਚਾਚੀ ਨੂੰ ਕਹਿ ਦੂੰਗੀ, ਉਹ ਕੱਢ ਦੂਗੀ। ਤੇ ਗੱਲ ਕਰ ਤੂੰ ਰੋਟੀ ਦੇ ਦਿਆ ਕਰੀ।
ਰੋਟੀ ਤਾਂ ਚੱਲ ਭਾਈ ਮੈਂ ਫੜਾ ਜੂੰਗੀ, ਰੋਟੀ ਤਾਂ ਕੀ ਗੱਲ ਆ, ਤਾਂ ਮੈਂ ਮਾੜਾ ਮੋਟਾ ਚੱਲ ਜੇ ਕੋਈ ਕੰਮ ਹੋਇਆ ਮੈਂ ਤਾਂ ਮੈਂ ਕਰਾ ਦਿਆ ਕਰੂੰ ਤੇਰੀ ਬੇਬੇ ਨਾਲ, ਤੇਰਾ ਹਾਂ ਤਾਂ ਕਰੇ।
ਚੱਲ ਤਾਈਏ ਜੇ ਮੈਂ ਮੰਨ ਗਈ ਨਾ, ਉਹ ਕਹਿਤਾ ਉਹਨੇ ਵੀ ਚਾਚੀ ਧਾਰਾਂ ਕੱਢ ਜਿਆ ਕਰੂਗੀ ਤੇ ਤੂੰ ਰੋਟੀ ਲਾ ਦਿਆ ਕਰੇਂਗੀ, ਤੇ ਉਹ ਨੀਰਾ ਚਾਰਾ ਪਾ ਦਿਆ ਕਰੂਗਾ, ਦੋ ਦਿਨ ਗੱਡੀ 'ਚ ਗੋਹਾ ਪਾ ਦੂਗਾ, ਤਾਂ ਮੈਂ ਦੋ ਰਾਤਾਂ ਲਾ ਆਉਂਗੀ। ਮੈਂ ਪੁੱਛ ਕੇ ਦੱਸੂ ਤੈਨੂੰ, ਫਿਰ ਮੈਂ ਤੈਨੂੰ ਆਪ ਹੀ ਦੱਸਿਆ।
ਚੰਗਾ ਪੁੱਤ, ਮੈਂ ਤਾਂ ਵਿਚਾਰੀ ਉਹ ਜਵਾਕੜੀ ਦੀ ਬਾਹਲਾ ਮੋਹ ਆਉਂਦਾ, ਨਾਨਕੀ ਨਾਨਕੀ ਕਰਦੀ ਹੈਗੀ, ਮੈਨੂੰ ਤਾਂ ਲੱਗਦਾ ਜਵਾਕ ਵੀ ਨਾਨਕੀ ਜਾਇਆ।
ਕਿੱਥੇ ਮੇਰੇ ਕੋਲੇ ਤਾਂ ਉਹ ਰੋਣ ਲੱਗ ਜਾਂਦੀ ਹੈ, ਉਹ ਵੀ ਕਿਸੇ ਕੰਮ ਦੀ ਨਹੀਂ, ਦਾਦੀ ਦੇ ਤਾਂ ਸਰਾਣੇ ਜਾ ਕੇ ਚੁੱਪ ਕਰਕੇ ਬਹਿ ਜਾਂਦੀ ਹੈ। ਜੇ ਉਹਦੇ ਕੋਲੇ ਰੋਵੇ ਕਲਾਵੇ ਆਪੀ ਭੇਜ ਦਿਓ।
ਨਹੀਂ ਪੁੱਤ, ਰੋਂਦੀ ਆ ਹੁਣ ਵੀ ਨਾ ਰੋਂਦੀ ਸੀ ਉੱਥੇ ਮੈਨੂੰ ਰਾਹ 'ਚ ਟੱਕਰੀ ਤੇ ਪਰ ਇਹਨੂੰ ਜਾਂਦੀ ਸੀ, ਮੈਨੂੰ ਹੱਥ ਤੋਂ ਕੋਈ ਖਾਂ ਚੀਜ਼ ਲੈਣ ਜਾਂਦੀ ਹੋਊਗੀ।
ਤੇ ਆਂਹਦੀ ਮੈਂ ਤਾਂ ਜਾਣ ਨਹੀਂ ਦਿੱਤਾ ਸਾਡੀ ਬੇਬੇ ਨੇ ਸਾਨੂੰ ਤਾਂ ਨਾਨਕੀ, ਮੈਂ ਪੁੱਛਿਆ ਉਹਨੂੰ।
ਲੈ ਖਾਣ ਚੀਜ਼ੀ ਕਿੱਥੋਂ ਲੈਣ ਬਾਗੀ? ਮੈਥੋਂ ਤਾਂ ਉਹ ਪੈਸੇ ਨਹੀਂ ਲੈ ਕੇ ਗਈ। ਮੈਨੂੰ ਤਾਂ ਐਂ ਲੱਗਦਾ ਮੇਰੀ ਬੇਬੇ ਨੇ ਉਹ ਪਿੱਛੇ ਲਾ ਲਈ, ਮੇਰੀ ਬੇਬੇ ਨੇ ਪੈਸੇ ਦੇਤੇ ਉਹਨੂੰ।
ਬਸ ਭਾਈ ਦੇਤੇ ਹੋਣਗੇ ਕੋਈ 10-20 ਰੁਪਏ, ਨਿਆਣੀ ਬਸ ਬਰਿਆਲੀ।
ਨਾ ਤੈਨੂੰ ਦੱਸਦੀ ਸੀ ਮੈਂ ਦੁਕਾਨ ਤੇ ਆਨੀ ਆ।
ਹਾਂ, ਆਂਹਦੀ ਸੀ, ਕਹਿੰਦੀ ਪਰ ਇਹਨੂੰ ਤੁਰੀ ਜਾਂਦੀ, ਮੈਂ ਤਾਂ ਹਿਸਾਬ ਜਿਹਾ ਹੀ ਲਾ ਲਿਆ, ਮੈਂ ਕਿਹਾ ਦੁਕਾਨ 'ਚ ਹੀ ਜਾਂਦੀ ਹੈ।
ਨਹੀਂ, ਉਹ ਤਾਂ ਖੇਡਣ ਗਈ ਹੈ ਤਾਈ, ਉਹ ਐ ਨਹੀਂ ਪਤਾ ਵੀ ਭਾਈ ਦੇ ਤੇ ਹੁਣ ਇਹਨੇ 10-20 ਰੁਪਏ ਜਵਾਕੜੀ ਲਾਲਚ ਲੱਗ ਗਈ ਹੋਵੇ।
ਹੋਰ ਵਿਚਾਰੀ ਰੋਂਦੀ ਜੇ ਸੀ, ਮੈਨੂੰ ਤਾਂ ਉਸਦੀ ਬਾਹਲਾ ਵਿਚਾਰੀ ਦਾ ਤਰਸ ਜਾ ਆਉਂਦਾ ਜਵਾਕੜੀ ਦਾ। ਮੈਂ ਕਿਹਾ ਚੱਲ ਲੈ ਮੇਰੇ ਆਵੇ, ਜੇ ਤੂੰ ਵਗ ਜੇ ਉਹੀ ਗੱਲ ਮੈਨੂੰ ਦੋ ਦਿਨ ਵਗ ਜੇ ਤੇਰੇ ਨਾਲ ਜਵਾਕੜੀ।
ਚੱਲ ਤਾਈ, ਮੈਂ ਤੈਨੂੰ ਦੱਸੂਗੀ ਚੰਗਾ, ਜੇ ਮੈਂ ਗਈ ਤਾਂ ਬਸ ਤੂੰ 2 ਦਿਨ ਰੋਟੀ ਲਾ ਦੀਂ।
ਚੱਲ ਭਾਈ ਰੋਟੀ ਤਾਂ ਮੈਂ ਲਾ ਦੂੰ, ਰੋਟੀ ਦੀ ਜ਼ਿੰਮੇਵਾਰੀ ਮੇਰੀ ਹੈਗੀ।
ਠੀਕ ਹੈ ਤਾਈ, ਬਸ ਮੈਂ ਤੈਨੂੰ ਸੁਨੇਹਾ ਲਾ ਦੂੰਗੀ ਤੇ ਤੇਰਾ ਉਹਨੂੰ ਆ ਜਾਣਗੇ, ਖੇਤ ਗਿਆ ਹੋਇਆ, ਜੇ ਉਹ ਆ ਜੇ ਫੇਰ ਗੱਲ ਬਣੂਗੀ।
ਚੰਗਾ।
ਚੰਗਾ ਤਾਈ, ਫਿਰ ਮੈਂ ਲਾ ਦੂੰ ਸੁਨੇਹਾ ਤੈਨੂੰ।
ਹਾਂ ਚੱਲ ਭਾਈ ਦੋ ਦਿਨ ਕੋਈ ਨਾ ਆਖ ਮੈਨੂੰ ਲਾਇਆ ਹੁੰਦੇ, ਫਿਰ 6 ਮਹੀਨਿਆਂ ਤੇ ਗੱਲ ਜਾਊਗੀ ਆਖ।
ਹੋਰ ਤਾਈ, ਫੇਰ ਤਾਂ ਹੁਣ ਹਾੜ ਜੇਠ ਦੀਆਂ ਛੁੱਟੀਆਂ ਹੀ ਆਉਣਗੀਆਂ, ਫੇਰ ਕਿੱਥੋਂ ਵਗ ਜੂ ਐ? ਲੈ ਤਾਈ ਚੰਗੀ ਹੈ ਵਿਚਾਰੀ ਜਿਹੜੀ ਕਹੀ ਜਾਂਦੀ ਹੈ ਵੀ ਮੈਂ ਲਾ ਦੂੰ ਚਾਰ ਰੋਟੀਆਂ, ਆਂਢ ਗੁਆਂਢ ਤਾਂ ਕੰਮ ਆਈ ਜਾਂਦਾ। ਆਹ ਦੇਖ ਲੈ ਮੇਰੀ ਸੱਸ ਲੈ ਕੇ ਕੰਬਲ ਉੱਤੇ ਪੈ ਜਾਂਦੀ ਹੈ, ਰੋਟੀਆਂ ਦੀ ਡਰਦੀ ਤਾਂ ਇਹ ਪਈ ਹੈ। ਖਬਰ ਉੱਠੀ ਖੜੇ ਜੇ ਤਾਈ ਨੇ ਕਹਤਾ ਰੋਟੀਆਂ ਲਾ ਦਿਆ ਕਰੂੰ, ਆ ਜਾਣ ਦੀ ਉਹਨੂੰ, ਅਸੀਂ ਨਹੀਂ ਗੱਲ ਕਰੂੰਗੀ।
ਅੱਜ ਬੇਬੇ ਫੇਰ ਪੈ ਗਈ ਹੈ, ਪਤਾ ਨਹੀਂ ਕੀ ਹੋ ਗਿਆ ਬੇਬੇ ਨੂੰ। ਬੇਬੇ, ਨੀ ਬੇਬੇ, ਕੀ ਗੱਲ ਹੋ ਗਈ, ਪੈ ਗਈ ਤੂੰ?
ਹਾਂ ਭਾਈ। ਪੁੱਛਣਾ ਭਾਈ, ਬੁਖਾਰ ਚੜਿਆ ਪਿਆ, ਪਾਲਾ ਵਾਲਾ ਲੱਗੀ ਜਾਂਦਾ। ਹਾਏ ਹਾਏ, ਹੋਰ।
ਬੇਬੇ ਬੁਖਾਰ ਚੜਿਆ ਪਿਆ? ਉਹ ਸਵੇਰੇ ਤੂੰ ਚੰਗੀ ਭਲੀ ਹੁੰਨੀ ਐ, ਇਹ ਵੀ ਹੱਥੇ ਤੈਨੂੰ ਰੋਜ਼ ਹੀ ਬੁਖਾਰ ਹੋ ਜਾਂਦਾ ਹੈ।
ਬੇ ਬੁਖਾਰ ਕਿਹੜਾ ਭਾਈ ਪੁੱਛ ਕੇ ਹੁੰਦਾ ਕਿਸੇ ਨੂੰ, ਪਾਲਾ ਚੜੀ ਜਾਂਦਾ, ਮੈਨੂੰ ਤਾਂ ਬਾਹਲਾ ਬੁਖਾਰ ਹੋਇਆ ਪਿਆ ਹੁਣ ਵੀ।
ਉਹ ਬੇਬੇ, ਜੇ ਤੈਨੂੰ ਐਂ ਬੁਖਾਰ ਚੜਦਾ ਰਿਹਾ ਨਾ, ਇਹ ਜ਼ਿਆਦੇ ਵਾਧਾ ਵਾਜੂਗਾ।
ਹਾਂ ਹਾਂ ਹਾਂ।
ਆਪਾਂ ਮੈਂ ਤੈਨੂੰ ਕਿਹਾ ਤਾਂ ਸੀਗਾ ਮਾਨਸਾ ਤੋਂ ਦਵਾਈ ਦਵਾ ਲਿਓ ਨਾ।
ਨਾ ਨਾ, ਮਾਨਸਾ ਨੀ ਬਈ ਅੱਜ ਮੈਂ ਜਾਂਦੇ, ਆਪਾਂ ਦੇਖਾਂਗੇ ਜੇ ਸਵੇਰੇ ਬੁਖਾਰ ਚੜ ਗਿਆ ਕਹਿੰਦੇ ਫਿਰ ਤਾਂ ਚੱਲਾਂਗੇ, ਜੇ ਨਾ ਚੜਿਆ ਬੁਖਾਰ ਫਿਰ ਨਹੀਂ ਜਾਂਦੇ।
ਉਹ ਬੇਬੇ, ਕਈ ਦਿਨ ਤਾਂ ਹੋ ਗਏ ਤੈਨੂੰ ਬੁਖਾਰ ਚੜਦੇ ਨੂੰ, ਹੁਣ ਇਹਦੀ ਕੋਈ ਦਵਾਈ ਬੂਟੀ ਲੈ ਲੈ ਕਿ ਤੈਨੂੰ ਸਬਰ ਨਹੀਂ ਆਉਂਦਾ ਵੀ ਜਿੰਨਾ ਚਿਰ ਬਾਹਲੇ ਪੈਸੇ ਨਾ ਲੱਗਣ।
ਨਹੀਂ ਨਹੀਂ ਭਾਈ, ਉੱਤਰ ਜੋ ਬੁਖਾਰ ਕੋਈ ਨਾ, ਇੱਕ ਦੋ ਦਿਨ ਆਪੇ ਉਤਰ ਜੂਗਾ।
ਉਹ ਬੇਬੇ, ਇੰਨਾ ਵਾਧਾ ਵਧ ਜਾਂਦਾ, ਫੇਰ ਤਾਂ ਬੰਦਾ ਉੱਥੇ ਦਾਖਲ ਰੱਖਣਾ ਪੈਂਦਾ ਡਾਕਟਰਾਂ ਦੇ, ਹੁਣ ਤਾਂ ਮਾੜੇ ਮੋਟਿਆਂ ਸਰ ਜਾਂਦਾ।
ਨਾ ਕੋਈ ਨਾ ਭਾਈ, ਕੋਈ ਨਾ, ਦਾਖਲਾ ਏਡੀ ਕਿੱਡੀ ਕੰਮ ਆ, ਬੁਖਾਰ ਤਾਂ ਹੋ ਹੀ ਜਾਂਦਾ, ਇੱਕ ਠੰਡ ਹੈਗੀ, ਠੰਡ ਨਾਲ ਹੀ ਹੋ ਜਾਂਦਾ।
ਬੇਬੇ ਫਿਰ ਤੂੰ ਐ ਸਿਆਣੀ ਬਣੀ ਐ, ਉੱਤੋਂ ਇੰਨੀ ਠੰਡ ਐ, ਉਹ ਤੂੰ ਵਿਹੜੇ ਦੇ ਵਿਚਾਲੇ ਪਈ ਐ, ਤੂੰ ਕਹਾਂ ਜਾ ਕੇ ਪੈ ਜਾਂਦੀ?
ਹਾਂ ਉਹ ਭਾਈ ਕਾਹਦਾ ਗਾਹਾਂ ਪੈ ਜਾਂਦੀ, ਗਾਹਾਂ ਹਰਪ੍ਰੀਤ ਨੀ ਮੈਨੂੰ ਟਿਕਣ ਦਿੰਦੀ, ਕਹਿੰਦੀ ਮੈਂ ਪਿੰਡ ਜਾਣਾ ਪਿੰਡ ਜਾਣਾ ਗਾ, ਇੱਥੇ ਪਈ ਹੈਗਾ। ਇੱਥੇ ਮੈਂ ਕੁੜੀ ਨੂੰ ਆਖਿਆ ਕੰਬਲ ਲਿਆ ਦੇ, ਤੇਰੀ ਮਾਂ ਕੰਬਲ ਉਹ ਦੇਗੀ, ਸੌ ਕੁਛ ਕਰਕੇ ਗਈ ਹੈ ਮੇਰੇ ਨਾਲ।
ਦੇਖ ਲੈ ਬੇਬੇ, ਉਹਨੂੰ ਤਾਂ ਛੁੱਟੀਆਂ ਦਾ ਹੋਇਆ ਪਿਆ ਵੀ ਜਵਾਕਾਂ ਨੂੰ ਛੁੱਟੀਆਂ ਨੇ, ਆਪਦੇ ਮੈਂ ਪੇਕੀ ਵਗ ਜਾ।
ਹਾਂ ਹੋਰ ਭਾਈ ਕਾ ਉਹਨੂੰ ਛੁੱਟੀਆਂ ਦਾ ਤਾਂ ਪਿਆ, ਉਧਰੋਂ ਮੈਂ ਬਿਮਾਰ ਪਈ, ਉਹਨੂੰ ਘਰ ਦੇ ਧੰਦਿਆਂ ਦਾ ਤਾਂ ਨਹੀਂ ਪਤਾ ਵੀ ਘਰੇ ਧੰਦੇ ਕਿੰਨੇ ਪਏ ਆ।
ਉਹਨੂੰ ਕੋਈ ਨਹੀਂ, ਉਹਨੂੰ ਤਾਂ ਐ ਵੀ ਕਹਿੰਦਾ ਮੈਂ ਵਗ ਜਾ ਆਪਦੇ ਪੇਕੀ।
ਭਾਈ ਆਪਾਂ ਨੂੰ ਘਰ ਵੱਡਾ ਹੁੰਦਾ ਕਿ ਪੇਕੇ ਵੱਡੇ ਹੁੰਦੇ? ਆਪਾਂ ਨੂੰ ਕਹਿੰਦੇ ਘਰ ਬੰਨੇਗਾ, ਉਹਨੂੰ ਘਰ ਦਾ ਮੋਹ ਨਹੀਂ, ਪੇਕਿਆਂ ਦਾ ਵਾਹ ਹੋਇਆ ਪਿਆ।
ਉਹ ਬੇਬੇ ਬਸ ਠੀਕ ਐ, ਉਹ ਬੁੜੀਆਂ ਤਾਂ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ ਨੇ, ਤੂੰ ਵੀ ਆਪਦੀ ਦੇਖ ਲੈ ਉਮਰ 'ਚ ਤਾਂ ਜਾਂਦੀ ਹੋਏਗੀ।
ਉਹ ਭਾਈ ਮੈਨੂੰ ਕਿਹੜਾ ਜਾਣ ਦਿੰਦੀ ਸੀ ਮੇਰੀ ਸੱਸ, ਮੈਨੂੰ ਤਾਂ ਰੋਟੀ ਨਹੀਂ ਸੀ ਖਾਣ ਦਿੰਦੀ, ਪੇਕੀ ਤੇ ਮੈਨੂੰ ਜਾਣ ਦੀ ਗੱਲ ਦੂਰ ਦੀ ਸੀ, ਪੇਕੀ ਕੌਣ ਜਾਣ ਦਿੰਦਾ ਸੀ ਮੈਨੂੰ? ਹੁਣ ਵਾਲੀਆਂ ਗੱਲਾਂ ਹੋਰ ਨੇ।
ਉਹ ਬੇਬੇ ਮੇਰੀ ਗੱਲ ਸੁਣ ਲੈ, ਉਹ ਪਹਿਲਾਂ ਕਿਹੜਾ ਕੋਈ ਪੜ੍ਹਾਈ ਲਿਖਾਈ ਦਾ ਇੰਨਾ ਹੁੰਦਾ ਸੀਗਾ, ਅਸੀਂ ਤਾਂ ਇਕੱਲੇ ਵੀ ਰਹਿ ਪੈਂਦੇ ਸੀ। ਉਹ ਹੁਣ ਜਵਾਕਾਂ ਨੂੰ ਜਦੋਂ ਛੁੱਟੀਆਂ ਹੁੰਦੀਆਂ ਨੇ ਤੇ ਸਾਰੀਆਂ ਨੂੰ ਹੁੰਦੀ ਹੈ ਵੀ ਅਸੀਂ ਪੇਕੀ ਜਾਈਏ ਆਪਦੇ।
ਚੱਲ ਚੰਗਾ ਭਾਈ, ਤੂੰ ਵੀ ਬਹੂ ਦੇ ਕਹਿੰਦੇ ਹੱਕ 'ਚ ਬੋਲਦਾ ਗਾ। ਜਾ ਚੰਗਾ ਤੋਰ ਦੇ 4 ਦਿਨ ਕਹਿੰਦੇ ਰੋਟੀਆਂ ਫਿਰ ਤੂੰ ਪਕਾ ਲਿਆ ਕਰੀ।
ਉਹ ਬੇਬੇ, ਜੇ ਮੈਂ ਮਾੜੀ ਜਿਹੀ ਗੱਲ ਕਰ ਲਈ ਹੱਕ 'ਚ ਬੋਲਣ ਨੂੰ, ਦੱਸ ਮੈਂ ਕੀ ਉਹਦੇ ਹੱਕ 'ਚ ਬੋਲ ਪਿਆ? ਹੁਣ ਮੈਨੂੰ ਵੀ ਪਤਾ ਹੀ ਹੈ ਜੇ ਮੇਰੀ ਮਾਂ ਬਿਮਾਰ ਹੈ, ਰੋਟੀਆਂ ਕੌਣ ਪਕਾਊਗਾ?
ਹੋਰ ਭਾਈ ਕਹਿੰਦੇ ਜਦੋਂ ਮੈਂ ਬਿਮਾਰ ਆ ਫਿਰ ਤੂੰ ਕਹੀ ਜਾਂਦਾ ਕਹਿੰਦਾ ਕਿ ਛੁੱਟੀਆਂ ਮਿਲ ਗਈਆਂ, ਛੁੱਟੀਆਂ 'ਚ ਜਾਂਦੇ। ਜਦੋਂ ਮੈਂ ਬਿਮਾਰ ਪਈ ਆ, ਮੈਨੂੰ ਕਿਹੜਾ ਛੁੱਟੀਆਂ ਦੇਖ ਕੇ ਬੁਖਾਰ ਹੋਇਆਗਾ? ਬੁਖਾਰ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਬੁਖਾਰ ਹੋ ਜੇ।
ਬੇਬੇ, ਮੈਂ ਤੈਨੂੰ ਐਂ ਨਹੀਂ ਕਹਿੰਦਾ ਵੀ ਤੂੰ ਛੁੱਟੀਆਂ ਦੇਖ ਕੇ ਤੈਨੂੰ ਬੁਖਾਰ ਹੋ ਗਿਆ, ਮੈਂ ਤੈਨੂੰ ਐਂ ਕਹਿੰਦਾ ਵੀ ਸਵੇਰੇ ਚੰਗੀ ਭਲੀ ਰਹਿੰਦੀ ਹੈ, ਨਹੀਂ ਰੋਟੀ ਟੁੱਕ ਖਾਈ ਜਾਂਦੀ ਹੈ। ਉਹ ਕੋਈ ਪੀਸ ਪੂਸ ਖਾਇਆ ਕਰ, ਬ੍ਰੈਡ ਪੀਸ ਜਾਂ ਕੋਈ ਡਬਲ ਰੋਟੀ, ਇਹਦੇ ਨਾਲ ਤਾਂ ਹੀ ਤੈਨੂੰ ਬੁਖਾਰ ਹੋ ਜਾਂਦਾ, ਰੋਟੀਆਂ ਖਾਈ ਜਾਂਦੀ ਹੈ ਤੂੰ।
ਰੋਟੀਆਂ ਬਿਨਾਂ ਨੀ ਭਾਈ ਸਰਦਾ ਮੈਨੂੰ, ਕਿੰਨੇ ਹੀ ਬੁਖਾਰ ਹੋ ਜੇ, ਮੈਂ ਜਿੰਨੇ ਚਿਰ ਰੋਟੀ ਨਾ ਖਾਵਾਂ ਕਹਿੰਦੇ ਮੈਨੂੰ ਸਬਰ ਨਹੀਂ ਆਉਂਦਾ। ਬੁਖਾਰ ਤਾਂ ਕੋਈ ਗੱਲ ਨਾ ਹੁੰਦਾ ਹੀ ਰਹਿੰਦਾ, ਮੈਂ ਤਾਂ ਰੋਟੀ ਕਦੇ ਛੱਡੀ ਨਹੀਂ।
ਉਹ ਤੇਰੀ ਮਰਜ਼ੀ ਹੈ ਬੇਬੇ, ਹੁਣ ਤਾਂ ਮੈਂ ਤੈਨੂੰ ਦਵਾਈ ਦਵਾ ਲੈਂਦਾ ਮਾਨਸਾ ਤੋਂ, ਜੇ ਵਾਧਾ ਵੱਧ ਗਿਆ ਦੇਖ ਲੈ ਤੈਨੂੰ ਦਾਖਲ ਰੱਖਣਾ ਪਊ ਉੱਥੇ ਮਾਨਸਾ।
ਨਹੀਂ ਨਹੀਂ, ਕੋਈ ਨਾ ਭਾਈ, ਦਾਖਲ ਨੂੰ ਕੁਛ ਨਹੀਂ ਹੁੰਦਾ, ਮੈਂ ਠੀਕ ਹੋ ਜਾਊਂਗੀ। ਤਾਂ ਕੋਈ ਨਾ, ਤੂੰ ਖੇਤੋਂ ਆਇਆ?
ਉਹ ਖੇਤੀ ਆਇਆ ਬੇਬੇ, ਹੋਰ ਕਿੱਥੋਂ ਆਇਆ ਮੈਂ? ਹੋਰ ਕੋਈ ਦਫ਼ਤਰ ਚੋਂ ਆਇਆ ਮੈਂ ਕਿਤੋਂ?
ਤਾਂ ਕੋਈ ਨਾ ਕੋਈ ਨਾ ਕੋਈ ਨਾ, ਚਾਹ ਪਾਣੀ ਪੀ ਲੈ ਭਾਈ, ਮੈਥੋਂ ਬਾਹਲਾ ਨਹੀਂ ਬੋਲਿਆ ਨਾ, ਮੈਨੂੰ ਪਾਲਾ ਫੇਰ ਚੜ ਗਿਆ। ਹੋ ਹੋ ਹੋ, ਹਾਏ ਹਾਏ ਹਾਏ।
ਲੈ ਬੇਬੇ ਵੀ ਠੀਕ ਹੀ ਹੈ, ਉਹ ਕੋਈ ਚੱਜ ਦੇ ਡਾਕਟਰ ਦਵਾਈ ਨਹੀਂ ਲੈਂਦੀ, ਰੋਜ਼ ਠੁਰੂ ਠੁਰੂ ਕਰਨ ਲੱਗ ਜਾਂਦੀ ਹੈ ਇਹ ਵੇਲੇ। ਪਤਾ ਨਹੀਂ ਹਰਪ੍ਰੀਤ ਕਿੱਧਰ ਗਈ ਹੈਗੀ, ਇਹ ਮੱਝਾਂ ਬੰਨੀ ਨਾ ਹੋਵੇ ਇੱਧਰ, ਨਾ ਕਿਤੇ ਮੱਝਾਂ ਬੰਨੀ ਦਿੰਦੀ ਹੈਗੀ, ਪਤਾ ਨਹੀਂ ਕਿੱਧਰ ਗਈ ਹੈਗੀ। ਗਈ ਕਿੱਧਰ ਹੋਈ? ਆਹ ਬਾਰ ਵੀ ਖੁੱਲਿਆ ਪਿਆ। ਲੈ ਇਧਰੋਂ ਤਾਈ ਆਉਂਦੀ ਹੈ। ਤਾਈ, ਉਹ ਹਰਪ੍ਰੀਤ ਨਹੀਂ ਤੁਹਾਡੇ ਘਰ ਬੰਨੀ ਗਈ ਇੱਧਰ?
ਹਾਂ ਭਾਈ। ਨਾ ਭਾਈ, ਸਾਡੇ ਤਾਂ ਹੈ ਹੀ ਨਹੀਂ ਘਰੇ ਤਾਂ।
ਪਤਾ ਨਹੀਂ ਮੇਰੀ ਮਾਂ ਨੂੰ ਤਾਂ ਬੁਖਾਰ ਹੋਇਆ ਪਿਆ ਹੈਗਾ, ਉਹ ਪਤਾ ਨਹੀਂ ਕਿੱਧਰ ਵਾਗੀ, ਕਿਹਦੇ ਘਰੇ ਵਾਗੀ।
ਮੈਂ ਭਾਈ ਤੇਰੀ ਮਾਂ ਦਾ ਬੁਖਾਰ ਉਤਰਦਾ ਹੀ ਨਹੀਂ, 10 ਦਿਨ ਹੋ ਗਏ, ਪਤਾ ਨਹੀਂ ਕਹੇ ਜਾ ਬੁਖਾਰ ਆਹੇ ਜਾ।
ਉਹ ਤਾਈ, ਮੈਂ ਤਾਂ ਪਹਿਲਾਂ ਉਹਨੂੰ ਕਹਿ ਕੇ ਹਟਿਆ ਮੇਰੀ ਮਾਂ ਨੂੰ, ਉਹ ਸਵੇਰੇ ਤਾਂ ਵਧੀਆ ਹੁੰਦੀ ਹੈ, ਉਹ ਸ਼ਾਮ ਵੇਲੇ ਉਹਨੂੰ ਰੋਜ਼ ਹੀ ਬੁਖਾਰ ਹੋ ਜਾਂਦਾ ਨੇ, ਤਾਂ ਰੋਟੀਆਂ ਖਾਈ ਜਾਂਦੀ ਹੈ, ਬੁਖਾਰ ਕਿੱਥੋਂ ਹਟੇ?
ਵੇ ਭਾਈ, ਕਿਤੇ ਛੁੱਟੀਆਂ ਦਾ ਕਰਕੇ ਤਾਂ ਨੀ ਬੁਖਾਰ ਹੋ ਜਾਂਦਾ? ਕੁੜੀ ਨੂੰ ਛੁੱਟੀਆਂ ਹੋ ਰਹੀਆਂ, ਨਾਨਕੀ ਜਾਣ ਨੂੰ ਜਵਾਕੜੀ ਵੀਰ ਵੀਰ ਕਰੀ ਜਾਂਦੀ ਆ, ਕਿਤੇ ਉਸੇ ਗੱਲ ਦੀ ਬੁਖਾਰ ਹੋਇਆ ਪਿਆ ਹੋਵੇ।
ਉਹ ਤਾਈ, ਤੂੰ ਕਿਹੜੀਆਂ ਗੱਲਾਂ ਕਰਦੀ ਐ? ਛੁੱਟੀਆਂ ਦਾ ਉਹਨੂੰ ਕੀ ਹੈ? ਉਹ ਬਿਮਾਰ ਠਮਾਰ ਕਿਹੜਾ ਬੰਦਾ ਕੋਈ ਪੁੱਛ ਕੇ ਹੁੰਦਾ ਕਿਸੇ ਨੂੰ?
ਵੇ ਭਾਈ, ਫਿਰ ਉਹ ਮੈਨੂੰ ਨਾ ਤੇਰੀ ਬੇਬੇ ਕੰਮ ਤੋਂ ਵੀ ਡਰਦੀ ਐ। ਉਹ ਹਰਪ੍ਰੀਤ ਨੇ ਵਿਚਾਰੀ ਨੇ ਜਾਣਾ ਸੀ, ਜਵਾਕੜੀ ਨੇ, ਕੁੜੀ ਨੇ ਜਾਣਾ ਸੀ, ਚੱਲ 2 ਦਿਨ ਮਾਵਾਂ ਧੀਆਂ ਜਾ ਆਉਂਦੀਆਂ। ਮੈਂ ਤਾਂ ਤੈਨੂੰ ਆਈ ਆਦੀ ਆ, ਮੈਂ ਕਹਿੰਦਾ 4 ਦਿਨ ਭੇਜ ਦੇ ਭਾਈ, ਚੱਲ 2 ਦਿਨ ਲਾ ਆਉਂਗੀਆਂ ਤੇ ਚੱਲ ਭਾਈ ਰੋਟੀਆਂ ਛੋਟੀਆਂ ਮੈਂ ਲਾ ਦਿਆ ਕਰੂੰਗੀ।
ਤਾਈ, ਤੂੰ ਕਿਹੜੀਆਂ ਗੱਲਾਂ ਕਰਦੀ ਐ ਜੀ? ਕੱਲੀਆਂ ਤੂੰ ਰੋਟੀਆਂ ਤਾਂ ਲਾ ਦੇਗੀ, ਮੇਰੀ ਮਾਂ ਬਿਮਾਰ ਪਈ ਐ, ਉਹ ਮੈਂ ਤਾਂ ਕਿਤੇ ਮੈਂ ਜਿਹੜਾ ਸੰਗਲ ਨਹੀਂ ਖੋਲ ਕੇ ਪਾਇਆ ਨਾ ਮੈਨੂੰ ਧਾਰਾਂ ਕੱਢਣੀਆਂ ਆਉਂਦੀਆਂ ਨੇ।
ਨਹੀਂ ਸੰਗਲ ਪਾ ਕੇ ਭਾਈ, ਸੰਗਲ ਪਾ ਕੇ ਦੇਖ ਲਈ ਫੇਰ ਦੱਸ ਕੋਈ ਐ ਕਿ ਕੋਈ ਆਪਾਂ ਹੁਣ ਬਾਣੀਏ ਤਾਂ ਨਹੀਂ ਵੀ ਆਪਾਂ ਨੂੰ ਨੀਰਾ ਨਹੀਂ ਪਾਉਣਾ ਆਉਂਦਾ ਜਾਂ ਆਪਾਂ ਨੂੰ ਧਾਰਾਂ ਨਹੀਂ ਚੋਣੀਆਂ ਆਉਂਦੀਆਂ।
ਉਹ ਤਾਈ, ਤੈਨੂੰ ਹਰਪ੍ਰੀਤ ਦਾ ਕੀ, ਜਾਵੇ ਨਾ ਜਾਵੇ, ਤੈਨੂੰ ਕੀ ਐਡਾ ਹੋਇਆ ਪਿਆ ਗੱਲ ਦਾ, ਮੈਨੂੰ ਸਮਝ ਨਹੀਂ ਗੱਲ।
ਵੇ ਭਾਈ, ਮੈਨੂੰ ਹੋਇਆ ਤੇ ਸਾਡੀ ਬਹੂ ਬਾਗੀ ਹਾਂ, ਦੇਖ ਆ ਛੁੱਟੀਆਂ ਬਸ ਹੁਣ ਪੂਰੀਆਂ ਹੋਈਆਂ ਪਈਆਂ ਸਾਰੀਆਂ, ਬਸ 2 ਦਿਨ ਰਹਿ ਗਏ, 3 ਦਿਨ, ਚੱਲ ਜਵਾਕੜੀ ਜਾ ਆਊਗੀ ਭਾਈ, ਕਿੰਨੀ ਕੁ ਗੱਲ ਹੈ।
ਉਹ ਤਾਈ, ਤੂੰ ਤਾਂ ਕਹੀ ਜਾਨੀ ਐ, ਮੈਂ ਤਾਂ ਆਪ ਕਹਿੰਦਾ ਸੀ ਜਾ ਆਉਂਦੀ, ਜਦੋਂ ਮੇਰੀ ਮਾਂ ਹੀ ਕੁਦਰਤੀ ਬਿਮਾਰ ਹੋ ਗਈ, ਫਿਰ ਦੱਸੋ ਅਸੀਂ ਕੀ ਕਰੀਏ?
ਮੈਂ ਭਾਈ ਆਕਾ ਛੁੱਟੀਆਂ ਪੂਹ ਲੰਘ ਗਈਆਂ ਨੇ ਜਵਾਕਾਂ ਦੀਆਂ, ਦੇਖੀ ਤੇਰੀ ਮਾਤਾ ਨਾ ਆਏ ਭੱਜਣ ਲੱਗ ਜੂ ਘੋੜੇ ਵਾਂਗੂ, ਡੱਕਾ ਡਾਲ ਵੀ ਨਹੀਂ ਦੁਖਣਾ।
ਉਹ ਤਾਈ, ਤੂੰ ਤਾਂ ਸਿੱਧੀ ਦੂਸ਼ਣਬਾਜ਼ੀ ਕਰੀ ਜਾਂਦੀ ਹੈ, ਇਹਦਾ ਮਤਲਬ ਮੇਰੀ ਮਾਂ ਤਾਂ ਹੀ ਪਈ ਹੈਗੀ।
ਤਾਂ ਹੀ ਭਾਈ ਆ ਭਾਈ, ਉਹ ਗੱਲ ਮੰਗੂ ਤਾਂ ਆਖਦੇ ਹੁੰਦੇ ਨੇ ਜੇ ਕਿ ਆਪਦੇ ਕੁੜੀ ਹੋਵੇ ਤਾਂ ਪਤਾ ਲੱਗਦਾ। ਤੇਰੀ ਬੇਬੇ ਦੇ ਭਾਈ ਕੁੜੀ ਹੈ ਹੀ ਨਹੀਂ ਆਪਦੇ ਦੇ, ਤੇ ਭਾਈ ਉਹਨੂੰ ਕੋਈ ਜਾਨ ਮੜਿਆ ਮਿਲ ਮੜਿਆ ਆਪਦਾ ਕੋਈ ਪਤਾ ਹੀ ਨਹੀਂ ਵੀ ਕੀ ਹੁੰਦਾ ਮਾਵਾਂ ਧੀਆਂ ਦਾ।
ਉਹ ਤਾਈ, ਤੂੰ ਇਹ ਕੀ ਗੱਲਾਂ ਕਰਦੀ ਹੈ, ਫਜ਼ੂਲ ਗੱਲਾਂ ਕਰਦੀ ਹੈ। ਅਹੀ ਜੀ ਤਾਂ ਮੇਰੀ ਮਾਂ ਹੈ ਨਹੀਂ ਵੀ ਕਦੇ ਐਵੇਂ ਕਰੂ। ਉਹ ਆਏ ਸਾਲ ਪਹਿਲਾਂ ਵੀ ਜਾਂਦੀ ਹੈ ਆਪਦੇ ਪੇਕੇ, ਉਹ ਤਾਂ ਕੁਦਰਤੀ ਠੰਡੀ ਵਾਲੀ ਬਿਮਾਰ ਹੋ ਗਈ।
ਮੈਂ ਤਾਂ ਭਾਈ ਕਿਤੇ ਜਾਂਦੀ ਦੇਖੀ ਨਹੀਂ ਵਿਚਾਰੀ ਵੀ ਆਪਦੇ ਪੇਕੀ ਗਈ ਆ। ਮੈਂ ਤਾਂ ਜਵਾਕੜੀ ਨੂੰ ਇੱਥੇ ਫਿਰਦੀ ਹੋਈ ਦੇਖਦੀ ਆ, ਸੋਈ ਗਰਮੀਆਂ ਵੇਲੇ ਛੁੱਟੀਆਂ ਚ, ਸੋਈ ਆ ਹੁਣ।
ਉਹ ਤਾਈ, ਤੈਨੂੰ ਬਾਲੀ ਹੋਇਆ ਪਿਆ, ਜਾਵੇ ਨਾ ਜਾਵੇ, ਮੈਨੂੰ ਤਾਂ ਐ ਨਹੀਂ ਪਤਾ ਹੁਣ ਉਹ ਕਿੱਧਰ ਗਈ ਹੈਗੀ। ਮੈਨੂੰ ਤਾਂ ਘੰਟੇ 'ਚ ਸਾਨੂੰ ਤਾਂ ਸੰਘਾਟਾ ਆ ਜਾਂਦਾ ਹੈ। ਜੇ ਉਹਦੀ ਪੇਕੀ ਵਾਗੀ, ਸਾਡੇ ਕੰਮ ਕੌਣ ਕਰੂਗਾ ਤਾਈ?
ਆਪੀ ਭਾਈ ਘੰਟੇ ਸਾਨੂੰ ਘੱਟ ਆ ਜਾਂਦਾ, ਸਾਨੂੰ ਕੰਮ ਕਰਨੇ ਔਖੇ ਆ ਭਾਈ ਦੋਨਾਂ ਨੂੰ ਮਾਂ ਪੁੱਤਾਂ ਨੂੰ, ਸਿੱਧੀ ਗੱਲ ਹੈ।
ਤਾਈ, ਸਾਨੂੰ ਕਰਨੇ ਔਖੇ ਹੋਣ ਭਾਵੇਂ ਸੌਖੇ ਹੋਣ, ਤੂੰ ਆਪਦਾ ਕੰਮ ਕਰ, ਸਾਡੇ ਘਰ 'ਚ ਬਾਹਲੀ ਦਖਲਅੰਦਾਜ਼ੀ ਨਾ ਕਰਿਆ ਕਰ।
ਮਾਂ ਮੁੰਡਾ ਵੀ ਉਵੇਂ ਬੋਲਿਆ, ਮਾਂ ਵੀ ਉਵੇਂ ਬੋਲੀ। ਇਹ ਉਹੀ ਗੱਲ ਵਾਂਗੂ ਸਰੀਰ ਨੂੰ ਕਿੱਥੇ ਮਾਂ ਔਖ ਲਿਆਉਂਦੇ ਨੇ, ਕੰਮ ਕਰਨੇ ਔਖੇ ਨੇ, ਵੀ ਇਹ ਤਾਂ ਬਥੇਰਾ ਦੇਣ।
ਦੇਖ ਲਾ, ਕੰਬਲ ਕੱਪੇ ਸਾਰਾ ਕੁਛ ਲੈ ਕੇ ਹੁਣ ਕਿੱਧਰ ਹੀ ਉੱਡ ਗਈ ਬੁੜੀ, ਅੰਦਰ ਜਾ ਪਈ ਉਹ ਨਾ।
ਉਹ ਤੂੰ ਕਿੱਧਰੋਂ ਆਈ ਐ?
ਉਹ ਮੈਂ ਤਾਂ ਪਾਥੀਆਂ ਲੈ ਕੇ ਆਈ ਆ, ਚੁੱਲ੍ਹੇ ਤੇ ਅੱਗ ਮਚਾਈ ਜਾਂਦੀ ਆ।
ਮੈਂ ਤੈਨੂੰ ਭਾਲਦਾ ਫਿਰਦਾ ਸੀ, ਮੈਂ ਮੱਝਾਂ ਬੰਨੀ ਸੀ।
ਤੇ ਫਿਰ ਮੈਂ ਤਾਂ ਚੁੱਲ੍ਹੇ ਕੋਲੇ ਬੈਠੀ ਗਈ ਆ, ਅੱਗ ਮਚਾਉਂਦੀ ਸੀ, ਪਾਥੀਆਂ ਇਹ ਨਹੀਂ ਸੀ ਇੱਥੇ ਗਹਾਰੇ ਚ ਦੋ ਪਾਥੀਆਂ ਚੱਕ ਲਈ। ਆ ਜਾ ਸੇਕ ਲਾਣੇ ਬਹਿ ਜਾ।
ਉਹ ਕੀ ਸੇਕ ਲੈ?
ਹੈਂ?
ਬੇਬੇ ਨੂੰ ਦੇਖ ਲੈ ਬੁਖਾਰ ਹੋਇਆ ਪਿਆ ਆ, ਹੁਣ ਤੂੰ ਇੱਥੇ ਵਿਹੜੇ 'ਚ ਪਈ ਸੀ।
ਆ ਲੈ ਕੁਰਸੀ ਇੱਧਰ ਕਰ ਲੈ, ਤੂੰ ਬਹਿ ਜਾ ਇੱਧਰ।
ਉਹਨੂੰ ਤਾਂ ਐ ਨਹੀਂ ਕਿਸੇ ਦੀ ਅੰਦਰ ਪੈ ਜਾ ਭਾਈ, ਕੀ ਗੱਲ ਐ?
ਤੇ ਮੈਂ ਕਿਹੜਾ ਉਹਨੂੰ ਇਹ ਆਖਿਆ ਸੀ ਵੀ ਵਿਹੜੇ 'ਚ ਪੈ, ਜਾਣ ਕੀ ਪਈ ਐ ਵਿਹੜੇ 'ਚ, ਕੋਈ ਤਾਪ ਨਹੀਂ ਚੜਿਆ ਤੇਰੀ ਮਾਂ ਨੂੰ। ਤੇਰੀ ਮਾਂ ਤਾਂ ਮੈਂ ਢੰਗ ਕਰਦੀ ਆ, ਢੰਗ ਸ਼ੁਰੂ ਹੋ ਜਾਂਦੇ ਆ ਇਹਦੇ ਰੋਜ਼।
ਤਾਪ ਤਾਂ ਕਿਉਂ ਨਹੀਂ ਚੜਿਆ, ਠੋਰ ਠੋਰ ਕਰੀ ਜਾਂਦੀ ਸੀ।
ਹੈਂ? ਠੁਰ ਠੁਰ ਤਾਂ ਮੈਂ ਲੱਗ ਜਾਂਦੀ ਐ ਬਹਿ ਕੇ ਕਰਨ।
ਲੈ ਐਵੇਂ ਕੌਣ ਕਰੂਗਾ?
ਮੈਨੂੰ ਚੜਦੀ ਉਹ ਬੇਬੇ ਕਰਦੀ ਐ ਢੰਗ, ਬੇਬੇ ਨੂੰ ਆਏ ਆ ਵੀ ਛੁੱਟੀਆਂ 'ਚ ਠੰਡ 'ਚ ਕੰਮ ਕਰਨਾ ਔਖਾ, ਤੇ ਮੈਂ ਇਹਨੂੰ ਜਾਣ ਨਾ ਦੇਵਾਂ।
ਐਵੇਂ ਤੂੰ ਤਾਂ ਉਹ ਕਰੀ ਜਾਂਦੀ ਐ।
ਬੇਬੇ ਦੀ ਇਹੀ ਹਿੰਡ ਹੈ ਵੀ ਮੈਂ ਜਾਣ ਨਹੀਂ ਦਿੰਦੀ।
ਉਹ ਨਹੀਂ ਨਹੀਂ, ਅਹੀ ਜੇ ਤਾਂ ਮੇਰੀ ਮਾਂ ਹੈ ਨਹੀਂ ਜਿਹੜੇ ਤੂੰ ਗੱਲਾਂ ਕਰਦੀ ਐ।
ਤੂੰ ਐਂ ਕਰ, ਚੱਲ ਤੇਰੀ ਮਾਂ ਤਾਂ ਨਹੀਂ ਇਹੋ ਜੀ, ਮੈਂ ਤੈਨੂੰ ਐ ਕਹਿੰਦੀ ਆ, ਤਾਈ ਆਈ ਸੀ ਮੇਰੇ ਕੋਲੇ, ਬੇਬੇ ਦਾ ਪਤਾ ਲੈਣ ਆਈ ਸੀ ਤਾਂ ਵਿਚਾਰੀ ਮੇਰੇ ਕੋਲ ਤਾਂ ਕਾਹਨੂੰ ਆਈ ਸੀ। ਤੇ ਤਾਈ ਮੈਨੂੰ ਐ ਕਹਿ ਕੇ ਗਈ ਹੈ, ਕਹਿੰਦੀ ਰੋਟੀ ਮੈਂ ਲਾ ਦਿਆ ਕਰੂੰਗੀ, ਦਾਲ ਪਾਣੀ ਮੈਂ ਦੇ ਦਿਆ ਕਰੂੰਗੀ, ਤੇ ਐ ਕਹਿੰਦੀ ਇੱਕ ਤਾਂ ਮੈਂ ਇਸ ਨੂੰ ਤੂੰ ਨੀਰਾ ਪਾ ਦਿਆ ਕਰੀ, ਤੇ ਇੱਕ ਰੇਹੜੀ 'ਚ ਗੋਹਾ ਪਾ ਦਿਆ ਕਰੀ, ਤੇ ਧਾਰ ਮੈਂ ਉਧਰ ਘਰੇ ਚਾਚੀ ਨੂੰ ਕਹਿ
ਉਹ ਮੈਨੂੰ ਗੱਲਾਂ ਦੀ ਸਮਝ ਨਹੀਂ ਆਉਂਦੀ।
ਹੈਂ?
ਪਹਿਲਾਂ ਤਾਈ ਤੈਨੂੰ ਕਹਿ ਕੇ ਗਈ ਐ, ਹੁਣ ਮੈਂ ਮੱਝਾਂ ਮੈਨੂੰ ਤੈਨੂੰ ਦੇਖਣ ਗਈ ਛੋਟੇ ਵਾਰ ਆ ਕੇ, ਹੁਣ ਮੈਨੂੰ ਕਹਿ ਕੇ ਗਈ ਐ ਭਾਈ ਰੋਟੀਆਂ ਤੁਹਾਡੀਆਂ ਮੈਂ ਪਕਾ ਦਿਆ ਕਰੂੰ, ਮੱਝਾਂ ਤੂੰ ਸਾਂਭ ਲਈ।
ਹੈਂ?
ਮੈਂ ਕਿਹਾ ਮੇਰੀ ਮਾਂ ਬਿਮਾਰ ਹੋਈ ਕਿ ਗੱਲਾਂ ਕਿਹੜੀਆਂ ਕਰਦੀ ਆ?
ਉਹ ਆਂਢ ਗੁਆਂਢ, ਮੇਰੀ ਗੱਲ ਸੁਣ, ਆਂਢ ਗੁਆਂਢ ਨੂੰ ਤਾਂ ਆਉਂਦਾ ਤਰਸ ਮੇਰੇ ਤੇ ਵੀ ਸਾਰੀਆਂ ਬਾਗੀਆਂ ਛੁੱਟੀਆਂ 'ਚ, ਤੇ ਇਹ ਵਿਚਾਰੀ ਠੁੱਠ ਠੁੱਠ ਕਰਦੀ ਆ ਫਿਰਦੀ ਹੈਗੀ। ਦੋ ਦਿਨਾਂ ਦੀ ਮਾਂ ਕੋਲ ਜਾਵੇ, ਮੇਰੀ ਮਾਂ ਆਪਣੇ ਵਿਚਾਰੀ ਰੋਜ਼ ਫੋਨ ਲਾ ਲੈਂਦੀ ਹੈ ਵੀ ਤੜਕੇ ਆਏਗੀ, ਕੱਲ ਨੂੰ ਆਏਗੀ, ਛੁੱਟੀਆਂ ਤਾਂ ਦੋ ਰਹੀਆਂ, ਦੋ ਦਿਨ ਰਹਿ ਗਏ। ਮੈਂ ਤੈਨੂੰ ਦੱਸਾਂ, ਮੈਨੂੰ ਤੜਕੇ ਜਾਣ ਦੇ ਦੇ। ਬੇਬੇ ਨੂੰ ਤਾਂ ਨਾ, ਬੇਬੇ ਨੂੰ ਐ ਵੀ ਜੇ ਮੈਂ ਕਹਤਾ ਵੀ ਮੈਂ ਠੀਕ ਠਾਕ ਆ, ਤੇ ਇਹ ਤਾਂ ਉਹਦੀ ਫੋਨ ਕਰ ਦੂ, ਸਦੇਹੀ ਲੈ ਜੂ ਉਹਦਾ ਭਰਾ ਆ ਕੇ।
ਉਹ ਤੇਰੀ ਮਾਂ ਨੂੰ ਤਾਂ ਹੋਇਆ ਪਿਆ ਵੀ ਮੇਰੀ ਧੀ ਮੇਰੇ ਕੋਲ ਮਿਲਣ ਆ ਜੇ।
ਹਾਂ।
ਉਹ ਮੇਰੀ ਮਾਂ ਦਾ ਤੈਨੂੰ ਕੋਈ ਨਹੀਂ, ਉਹਨੂੰ ਇਹਨਾਂ ਨਾਲ ਬੁਖਾਰ ਚੜਦਾ, ਮੇਰੀਆਂ ਰੋਟੀਆਂ ਕੋਲ ਪਹੁੰਚੀ, ਜ਼ਿਆਦਾ ਬਿਮਾਰ ਹੋ ਗਈ, ਉਹ ਕਹਿੰਦੇ ਦਾਖਲ ਨਾ ਕਰਨੀ ਪਈ ਮਾਨਸਾ।
ਤੇ ਜੇ ਤੇਰੀ ਮਾਂ ਨਾ ਦਾਖਲ ਤਾਂ ਕਰਨੀ ਪਈ, ਜੇ ਤਾਂ ਤੇਰੀ ਮਾਂ ਦੇ ਕੁੜੀ ਹੋਵੇ, ਤੇਰੇ ਭੈਣ ਹੋਵੇ, ਫਿਰ ਤਾਂ ਤੁਹਾਨੂੰ ਮੋਹ ਦਾ ਪਤਾ ਹੋਵੇ, ਫਿਰ ਤਾਂ ਤੁਹਾਡੀ ਕੁੜੀ ਆਵੇ ਇਹਨੂੰ ਸਾਂਭਦੀ, ਆਪੇ ਆਦੀ ਮਾਂ ਕੋਲੇ ਰਹਿੰਦੀ ਨਾ ਰਹਿੰਦੀ, ਮੈਂ ਦੋ ਦਿਨ ਵਗ ਜਾਂਦੀ। ਕੱਲਾ ਤਾਂ ਹੋਵੇ ਨਾ ਕਿਸੇ ਦੇ, ਇੱਕ ਤਾਂ ਹੋਣੀ ਚਾਹੀਦੀ ਹੈ ਨਣਦ ਤਾਂ।
ਉਹ ਤੂੰ ਕਿਹੜੀਆਂ ਗੱਲਾਂ ਕਰਦੀ ਐ?
ਹਾਂ ਹਾਂ।
ਮੇਰੀ ਮਾਂ ਤਾਂ ਕੁੜੀਆਂ ਨਾਲ ਵੀ ਜ਼ਿਆਦਾ ਫਿਕਰ ਕਰਦੀ ਐ। ਸਾਰੀਆਂ ਕੁੜੀਆਂ ਨੂੰ ਇੰਨਾ ਕਹਿੰਦੀ ਐ ਵੀ ਇੰਨੀ ਤੂੰ ਮੋਹ ਕਰਦੀ ਐ ਸਾਡੇ, ਜਦੋਂ ਆਉਂਦੀਆਂ ਨੇ ਕੋਈ ਕੁੜੀਆਂ ਆਸ ਗੁਆਂਢ ਦੀਆਂ ਕੁੜੀਆਂ ਸਾਰੀਆਂ ਮਿਲਣ ਆਉਂਦੀਆਂ ਨੇ ਮੇਰੀ ਮਾਂ ਨੂੰ, ਕਿੱਥੇ ਫਿਰਦੀ ਐ ਤੂੰ?
ਆਸ ਗੁਆਂਢ ਦੀਆਂ ਕੁੜੀਆਂ ਹੀ ਮਿਲਣ ਆਉਂਦੀਆਂ, ਉਹ ਨੂੰਹ ਨੂੰ ਤਾਂ ਨੀ ਧੀ ਸਮਝਦੀ। ਮੇਰੀ ਤਾਂ ਕਦੇ ਨੀ ਐ ਕਦਰ ਕਰੀ, ਐ ਨਹੀਂ ਕਿਹਾ ਵੀ ਪੁੱਤ ਤੇਰਾ ਵੀ ਜੀ ਕਰਦਾ ਉਹ ਦੋ ਦਿਨ ਛੁੱਟੀਆਂ 'ਚ ਜਾ। ਜਦੋਂ ਤਾਂ ਗਰਮੀ ਦੀਆਂ ਛੁੱਟੀਆਂ ਸੀ ਉਦੋਂ ਬਿਮਾਰ, ਹੁਣ ਜੇ ਸਿਆਲ ਦੀਆਂ ਆ ਗਈਆਂ ਸਿਆਲ 'ਚ ਬਿਮਾਰ। ਤੇਰੀ ਮਾਂ ਤਾਂ ਹਰ ਟਾਈਮ ਬਿਮਾਰ ਹੀ ਰਹਿੰਦੀ ਹੈ।
ਮੇਰੀ ਗੱਲ ਸੁਣ ਲੈ ਤੂੰ।
ਹੂੰ।
ਤੂੰ ਨਾ ਮੈਨੂੰ ਪਤਾ ਹੈਗਾ ਤਾਈ ਦੀ ਉਂਗਲ ਤੇ ਐ। ਉਹ ਤਾਈ ਦੀ ਨੂੰਹ ਤਾਂ ਵਗ ਗਈ, ਉਹਨੂੰ ਐ ਮੈਂ ਕੰਮ ਚ ਔਖੀ ਹੁੰਨੀ ਆ, ਹੁਣ ਇਹਦੀ ਮਾਂ ਵੀ ਔਖੀ ਹੋਵੇ, ਤੈਨੂੰ ਉਹਦੀਆਂ ਗੱਲਾਂ ਦਾ ਚਾਲਾਂ ਤੈਨੂੰ ਪਤਾ ਨਹੀਂ ਲੱਗਦਾ।
ਨਾ ਤਾਈ ਤਾਂ ਆਪਣੀਆਂ ਰੋਟੀਆਂ ਲਾਉਣ ਨੂੰ ਵੀ ਤਿਆਰ ਹੈ ਵਿਚਾਰੀ, ਤੂੰ ਤਾਈ ਦੀ ਹਜੇ ਗੱਲ ਕਰਦਾ। ਤਾਈ ਵਰਗੇ ਤੁਸੀਂ ਕਿੱਥੇ ਬਣ ਜਾਓਗੇ? ਤਾਈ ਤਾਂ ਬਾਹਲੀ ਚੰਗੀ ਹੈ ਵਿਚਾਰੀ, ਤਾਈ ਤਾਂ ਉਹਦੀ ਨੂੰਹ ਨੂੰ ਉਹਦੀ ਭੇਜ ਦਿੰਦੀ ਹੈ।
ਉਹ ਚੰਗੀ ਐ ਤਾਂ ਮੈਨੂੰ ਪਤਾ ਹੈ, ਨਾਲੇ ਮੇਰੀ ਮਾਂ ਨੂੰ।
ਆਹੋ।
ਉਹ ਗੱਲਾਂ ਗੱਲਾਂ ਵਾਲੀ ਐ, ਉਹ ਰੋਟੀਆਂ ਰੱਟੀਆਂ ਕੋਈ ਨਹੀਂ ਪਕਾ ਕੇ ਦਿੰਦੀ, ਇੱਕ ਡੰਗ ਪਕਾਊ, ਦੋ ਡੰਗ ਪਕਾਊਗੀ, ਇਹੀ ਜੀ ਉਹ।
ਕਿਉਂ ਨਹੀਂ ਪਕਾਉਂਦੀ? ਉਹ ਕਹਿੰਦੀ ਦੋ ਦਿਨ ਮੈਂ ਰੋਟੀ ਦੇ ਦੂੰਗੀ। ਜਦੋਂ ਤਾਈ ਬਿਮਾਰ ਹੋ ਗਈ ਸੀ, ਉਹਦੀ ਨੂੰਹ ਗਈ ਹੋਈ ਸੀ ਦੋਲਾ ਛੁੱਟੀਆਂ 'ਚ, ਫਿਰ ਵੀ ਵਗ ਗਈ ਸੀ, ਤੇ ਮੈਂ ਉਹਨੂੰ ਦੋ ਤਿੰਨ ਦਿਨ ਰੋਟੀਆਂ ਦਿੱਤੀਆਂ ਸੀ, ਤੇ ਤਾਈ ਕਹਿੰਦੀ ਕੋਈ ਗੱਲ ਨਹੀਂ ਪੁੱਤ, ਉਦੋਂ ਤੈਂ ਦਿੱਤੀਆਂ ਸੀ, ਹੁਣ ਮੈਂ ਦੇ ਦੂੰ। ਆਂਢ ਗੁਆਂਢ ਦੀ ਬੀੜੀ ਹੁੰਦੀ ਐ, ਮੈਂ ਤਾਂ ਬਥੇਰੇ ਸਾਰੇ ਆਂਢ ਗੁਆਂਢ ਨਾਲ ਵਰਤਦੀ ਆ। ਗੱਲ ਕਰ ਬੇਬੇ ਦਾ ਨੀ ਕਿਸੇ ਨੰਬਰ ਤੇ ਵਾ।
ਉਹ ਮੇਰੇ ਤੋਂ ਹੱਥ ਮਚਵਾਉਣੇ ਨੇ ਉਹਨੇ ਮੈਨੂੰ, ਤਾਈ ਨੇ ਕਿਹੜੀਆਂ ਰੋਟੀਆਂ ਫੜਾਉਣੀਆਂ ਨੇ? ਬੇਬੇ ਬਿਮਾਰ ਹੋਈ ਪਈ ਆ, ਮੈਂ ਰੋਟੀਆਂ ਕਿਵੇਂ ਪਕਾਇਆ ਕਰੂੰਗਾ? ਮੈਂ ਮੱਝਾਂ ਨੂੰ ਸਾਂਭੂ ਕਿ ਮੈਂ ਰੋਟੀਆਂ ਪਕਾ ਕੇ ਖਾਊਂਗਾ? ਕੀ ਕਰੂੰ ਮੈਂ?
ਪਤੀ ਐ ਤੁਹਾਡਾ ਮਾਂ ਪੁੱਤਾਂ ਨਾ, ਦੋਨੇ ਚਾਲ ਬਾਜੋ, ਦੋਨੇ ਨਹੀਂ ਜਾਣ ਦਿੰਦੇ। ਜਾ ਵਗ ਜਾ ਤੇਰੀ ਮਾਂ ਕੋਲੇ, ਐਂ ਕਰ, ਤੇਰੀ ਮਾਂ ਜੇ ਤਾਂ ਅੱਜ ਅੱਜ ਆਰਾਮ ਆਉਂਦਾ ਆਉਂਦਾ, ਨਹੀਂ ਤੜਕੇ ਮੈਂ ਨਾ ਮਾਨਸਾ ਲੈ ਕੇ ਚੱਲੂੰਗੀ, ਐਡੇ ਐਡੇ ਵੱਡੀਆਂ ਸਰਿੰਜਾਂ ਲਵਾ ਕੇ ਲਿਆਊਂ, ਇਹਦੇ ਵੱਡੇ ਟੀਕੇ ਲਵਾਉਂ ਡਾਕਟਰ ਨੂੰ ਕਹਿ ਕੇ।
ਹੋਰ ਉਹਦਾ ਜੀ ਕਰਦਾ ਕੋਈ ਸਰਿੰਜਾ ਲਵਾਉਣ ਨੂੰ।
ਹਾਂ ਹਾਂ,
ਉਹ ਮੈਂ ਆਪ ਹੀ ਆਪਣੀ ਮਾਂ ਨੂੰ ਦਵਾਈ ਦਵਾ ਲਿਆਊਂ, ਉਹ ਤਾਂ ਵਿਹੜੇ 'ਚ ਪਈ ਸੀ, ਮੇਰੇ ਕਹੇ ਤੋਂ ਮੜਾ ਅੰਦਰ ਗਈ ਆ ਉਹ। ਤੂੰ ਤਾਂ ਮੇਰੀ ਮਾਂ ਨੂੰ ਸਾਂਭਦੀ ਕੌਣ?
ਜਾ ਜਾ ਵਗ ਜਾ, ਜਾ ਕੇ ਸਿਰ ਦੱਬ ਦੇ ਮਾਂ ਦਾ, ਨਹੀਂ ਲੱਤਾਂ ਦੱਬ ਦੇ। ਬਾਹਲੀ ਬਿਮਾਰ ਹੈ ਤੇਰੀ ਮਾਂ ਤਾਂ, ਸਖਤ ਬਿਮਾਰ ਹੋ ਰਹੀ ਹੈ। ਦੋਨੇ ਮਾਂ ਪੁੱਤ ਇੱਕੋ ਜਿਹੇ ਨੇ ਜਮਾਂ, ਬੈਰਤੀ ਦੋਨੇ ਕਿਸੇ ਥਾਂ ਦੇ।